ਮੈਂ ਡਾਕਟਰ ਰਾਕੇਸ਼ ਸੋਹਲ, ਐਮਬੀਬੀਐਸ, ਐਮਡੀ, ਰੇਡੀਓਲੋਜਿਸਟ, ਪਿਛਲੇ ਅਠਾਰਾਂ ਸਾਲਾਂ ਤੋਂ ਖੁਸ਼ੀ ਸਕੈਨ 'ਚ ਆਪਣੀ ਸਰਵਿਸਿਜ਼ ਦੇ ਰਿਹਾ ਹੈਗਾ। ਦੇਖੋ ਜੀ, ਨਕੋਦਰ 'ਚ ਪਹਿਲੀ ਪਹਿਲੀ ਇੱਕ ਪੁਆਇੰਟ ਪੰਜ ਟੈਸਲਾ ਮਸ਼ੀਨ ਲੱਗੀ ਹੈ। ਮੈਗਨੇਟ ਦੀ ਸਟਰੈਂਥ ਵਧਾਈ ਜਾਵਾਂਗੇ, ਜਿਵੇਂ ਪੁਆਇੰਟ ਤਿੰਨ, ਪੁਆਇੰਟ ਚਾਰ, ਪੁਆਇੰਟ ਪੰਜ, ਇੱਕ ਪੁਆਇੰਟ ਪੰਜ ਜੀ। ਹੁਣ ਇਹ ਗਿਆਰਾਂ ਗੁਣਾ ਉਸ ਤੋਂ ਵੱਡੀ ਮਸ਼ੀਨ ਹੋ ਗਈ ਹੈਗੀ ਆ। ਮਰੀਜ਼ ਨੂੰ ਪਹਿਲਾਂ ਪੱਚੀ ਮਿੰਟ ਸਿਰ ਦੀ ਸਕੈਨ ਲਈ ਲੇਟਣਾ ਪੈਂਦਾ ਸੀ, ਉਹ ਹੁਣ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਉਹਦੀ ਸਕੈਨ। ਲੋਕਾਂ ਨੂੰ ਜਾਗਰੂਕਤਾ ਮਿਲੇਗੀ ਕਿ ਹਾਂ ਯਾਰ, ਅਸੀਂ ਇੱਥੇ ਜਲੰਧਰ ਜਾਣ ਨੂੰ ਚਾਲੀ ਪੰਤਾਲੀ ਮਿੰਟ ਲੱਗ ਗਏ, ਇਹ ਤਾਂ ਨਕੋਦਰ ਤੋਂ ਆ, ਤੇ ਜੇ ਬੰਦੇ ਨੇ ਲੋਹੀਆਂ ਤੋਂ ਆਣਾ, ਉਹਨੂੰ ਤੇ ਹੋਰ ਵੀ ਉੱਥੋਂ ਦੂਰ ਲੱਗ ਗਿਆ ਹੈ ਨਾ।
ਲੱਗ ਜਾਂਦੇ ਜੀ। ਬਿਲਕੁਲ ਜੀ।
ਤੇ ਜੇ ਅਸੀਂ ਇੱਥੋਂ ਹੀ ਕਰਕੇ ਉਸੇ ਸਮੇਂ ਆਪਾਂ ਦੱਸ ਦਈਏ ਕਿ ਹਾਂ ਕੀ ਪ੍ਰੋਬਲਮ ਹੈਗੀ ਆ, ਤੇ ਆਪਾਂ ਜਾਨ ਵੀ ਬਚਾ ਸਕਦੇ ਆ ਤੇ ਉਹਦੀ ਮੋਰਬਿਡਿਟੀ ਵੀ ਬਚਾ ਸਕਦੇ ਆ, ਮਤਲਬ ਉਹਨੂੰ ਅਪੰਗ ਹੋਣ ਤੋਂ ਵੀ ਬਚਾ ਸਕਦੇ ਹੈਗੇ। ਇਹਦੇ 'ਚ ਇਸ ਤੋਂ ਇਲਾਵਾ ਜਿਹੜੇ ਨੇ ਕਾਰਡੀਅਕ ਐਮਆਰ ਕਾਰਡੀਅਕ ਐਮਆਰ ਜਿਹਦੇ ਵਿੱਚ ਆਪਾਂ ਦਿਲ ਦੀ ਪਤਾ ਲਗਾ ਸਕਦੇ ਹਾਂ ਕਿ ਦਿਲ ਦੇ ਪੱਠੇ ਕੰਮ ਕਰਦੇ ਪਏ ਨੇ, ਇਹਨੂੰ ਹਾਰਟ ਅਟੈਕ ਪਹਿਲਾਂ ਹੋਇਆ ਜਾਂ ਹੁਣ ਹੋ ਰਿਹਾ ਹੈਗਾ, ਉਹ ਵੀ ਇਹਦੇ ਵਿੱਚ ਅਸੀਂ ਪਤਾ ਲਗਾ ਸਕਦੇ ਹਾਂ। ਪੂਰੀ ਬਾਡੀ ਦੀ ਜਿਹੜੀ ਸਕੈਨ ਆ, ਹੋਲ ਬਾਡੀ ਐਮ ਆਰ I, ਉਹ ਪੈਂਤੀ ਤੋਂ ਪੰਤਾਲੀ ਮਿੰਟ ਦੇ ਵਿੱਚ ਹੋ ਸਕਦੀ ਹੈ। ਜਿਹੜੀ ਆਪਾਂ ਪਹਿਲਾਂ ਕਰਦੇ ਸੀ, ਉਹਨੂੰ ਆਪਾਂ ਨੂੰ ਕਈ ਵਾਰੀ ਕਰਨ ਨੂੰ ਦੋ ਘੰਟੇ, ਤਿੰਨ ਘੰਟੇ ਲੱਗ ਜਾਂਦੇ ਸੀ। ਉਹ ਪੰਤਾਲੀ ਮਿੰਟ ਦੇ ਵਿੱਚ, ਤੁਸੀਂ ਦੇਖਿਆ ਹੋਵੇਗਾ ਵੱਡੀ ਜਿਹੀ ਫੁੱਲ ਲੱਗੀ ਹੈ, ਇਹ ਪੂਰੀ ਦੀ ਪੂਰੀ ਜਿਹੜੀ ਹੈ ਤੀਹ- ਪੈਂਤੀ ਤੋਂ ਪੰਤਾਲੀ ਮਿੰਟ ਦੇ ਵਿੱਚ ਅਸੀਂ ਕਰ ਸਕਦੇ ਹੈਗੇ। ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕੈਂਸਰ ਦੀ, ਦਵਾਈ ਖਾ ਰਹੇ ਹੁੰਦੇ ਨੇ, ਉਹਦਾ ਪਤਾ ਲਗਾਉਣ ਵਾਸਤੇ ਕਿ ਕੈਂਸਰ ਖਤਮ ਹੋ ਗਿਆ ਜਾਂ ਕੁਝ ਹਜੇ ਨਵਾਂ ਵਿੱਚ ਬਣਿਆ ਹੈਗਾ ਜਾਂ ਬਣ ਰਿਹਾ ਵਾ, ਉਹ ਵੀ ਇਹਦੇ ਵਿੱਚ ਅਸਾਂ ਪਤਾ ਲਗਾ ਸਕਦੇ ਹੈਗੇ ਆ ਜਲ
ਦੀ ਲੋਕੇਸ਼ਨ ਤੁਹਾਡੇ ਸਾਰਿਆਂ ਨੂੰ ਪਤਾ ਹੈ ਤਕਰੀਬਨ, ਫਿਰ ਵੀ ਤੁਹਾਡੇ
ਲੋਕੇਸ਼ਨ ਤੇ ਤੁਹਾਨੂੰ ਪਤਾ ਹੀ ਹੈ। ਇਹ ਮਾਲੜੀ ਗੇਟ ਜਿਹੜਾ ਹੈਗਾ ਵਾ, ਮਾਲੜੀ ਗੇਟ ਦੇ ਸਾਹਮਣੇ ਬਿਲਕੁਲ ਸ਼ਾਹਕੋਟ ਰੋਡ ਤੇ ਖੁਸ਼ੀ ਸਕੈਨਿੰਗ ਸੈਂਟਰ ਪਿਛਲੇ ਅਠਾਰਾਂ ਸਾਲਾਂ ਚ। ਹੋਰ ਵੀ C T scan whole body, ਸੋਲਾਂ slice C T, colour Doppler, echocardiography। ਹੁਣ ਤੇ ਸਾਡੇ ਕੋਲ ਡਾਕਟਰ ਭਰਤ, ਜਿਹੜੇ ਦਿਮਾਗ ਤੇ ਰੀੜ੍ਹ ਦੀ ਹੱਡੀ ਦੇ ਸਪੈਸ਼ਲਿਸਟ ਨੇ, ਉਹ ਵੀ ਬੁੱਧਵਾਰ ਆਉਂਦੇ ਨੇ। ਵੈਸੇ ਤਾਂ ਫੋਨ ਨੰਬਰ ਸਾਰੀ ਸਾਈਟ ਤੇ ਹੈਗਾ, ਪਰ ਫਿਰ ਵੀ ਅਠਾਨਵੇਂ ਇੱਕ ਸੌ ਅਠਵੰਜਾ ਚੌਵੀ ਚੌਂਤੀ ਇੱਕ।
ਜੀ, ਇਹ ਖੁਸ਼ੀ ਸਕੈਨਿੰਗ ਸੈਂਟਰ, ਇਹ ਖੁਸ਼ੀ ਕਿਹਨਾਂ ਦਾ ਨਾਮ ਹੈ ਜੀ?
ਇਹ ਖੁਸ਼ੀ ਮੇਰੀ ਬੇਟੀ ਹੈਗੀ ਹੈ।
ਜੀ।
ਇਹ ਖੁਸ਼ੀ ਮੇਰੀ ਬੇਟੀ ਹੈ, ਉਹਨੇ ਹੀ welcome speech ਦਿੱਤੀ ਸੀ।
ਜੀ।
ਦੂਸਰੀ ਵੀ ਮੇਰੀ ਬੇਟੀ ਹੈ। ਮੈਂ ਆਪਣੀ ਬੇਟੀ ਕੋ ਹੀ ਇਸ ਚੀਜ਼ ਦਾ ਇਨੋਗ੍ਰੇਸ਼ਨ ਕਰਾਇਆ। ਇੱਕ ਮੈਸੇਜ ਦੇਣਾ ਚਾਹਨਾ ਸਮਾਜ ਨੂੰ ਕਿ ਯਾਰ, ਧੀਆਂ ਨੂੰ ਘੱਟ ਨਾ ਸਮਝੋ। ਅਸੀਂ ਧੀਆਂ ਦੇ ਕਰਕੇ ਕਹਿੰਦੇ ਕਿ ਯਾਰ ਆਹ ਕਰ ਲਓ, ਨਹੀਂ, ਮੈਂ ਅੱਜ ਜੋ ਵੀ ਹਾਂ ਆਪਣੀ ਧੀਆਂ ਕਰਕੇ ਹੈਗਾ।
ਸਾਹਿਬ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ, ਇਨਵੈਸਟਮੈਂਟ ਕੀਤੀ ਹੈ ਔਰ ਮੈਨੂੰ ਉਮੀਦ ਹੈ ਕਿ ਲੋਕੀ ਜਿਹੜਾ ਇਹਦਾ ਪੂਰਾ ਫਾਇਦਾ ਉਠਾਉਣਗੇ। ਇਹਦੀ ਜਿਹੜੀ ਐਮ ਆਰ I ਔਰ ਸੀ ਟੀ ਸਕੈਨ ਦੇ ਵਿੱਚ ਫਰਕ ਹੁੰਦਾ। ਐਮ ਆਰ I ਤੁਹਾਨੂੰ ਡਿਟੇਲ ਦੇ ਦਿੰਦੀ ਆ। ਜੇ ਤੁਹਾਨੂੰ ਕੋਈ ਬਿਮਾਰੀ ਸੀ ਟੀ ਸਕੈਨ 'ਚ ਨਹੀਂ ਪਕੜੀ ਜਾਂਦੀ, ਤਾਂ ਉਹ ਐਮ ਆਰ I ਦੇ ਵਿੱਚ ਪਕੜੀ ਜਾਂਦੀ ਹੈ।
ਲੋਕਾਂ ਵਾਸਤੇ ਅ, ਕਾਫੀ ਜ਼ਿਆਦਾ ਚੰਗੀ ਸੁਵਿਧਾ ਹੋ ਗਈ ਹੈ। ਇੱਕ ਪੁਆਇੰਟ ਪੰਜ ਟੈਸਲਾ ਦੀ ਮਸ਼ੀਨ ਹੈ ਤੇ ਕਾਫੀ ਸੋਫਿਸਟੀਕੇਟਡ ਹੁੰਦੀ ਹੈ।
ਨਕੋਦਰ ਵਾਲੇ ਸ਼ਹਿਰ ਵਰਗੇ ਸ਼ਹਿਰ ਵਿੱਚ, ਜਿੱਥੇ ਕਿ ਇਹਨਾਂ ਨੇ ਇੱਕ ਪੁਆਇੰਟ ਪੰਜ ਟੈਸਲਾ ਦੀ ਜਿਹੜੀ ਮਸ਼ੀਨ ਲਗਾਈ ਹੈ, ਇਹ ਬਹੁਤ ਹਾਈ ਐਂਡ ਮਸ਼ੀਨ ਹੈ। ਇਹਦੇ 'ਚ ਦਿਮਾਗ, ਹਾਰਟ, ਸਪਾਈਨ, ਸਰੀਰ ਦੇ ਹਰ ਅੰਗ ਦੀ ਜਿਹੜੀ ਜਿਹੜੀ ਆਪਣੀ ਇਨਵੈਸਟੀਗੇਸ਼ਨ ਹੈ, ਬਹੁਤ ਹਾਈ ਐਂਡ ਦੇ ਨਾਲ ਕੀਤੀ ਜਾ ਸਕਦੀ ਹੈ।
ਇਹ ਇੱਕ ਨਵੀਂ ਚੀਜ਼ ਹੈ, ਇੱਕ ਪੁਆਇੰਟ ਪੰਜ ਟੈਸਲਾ ਜੀ ਐਮ ਆਰ I ਹੈ। ਇਹ ਮੈਗਨੇਟ ਦੇ ਨਾਲ ਚੱਲਦੀ ਹੈ ਤੇ ਇਹਦੇ ਨਾਲ ਬਿਮਾਰੀਆਂ ਹੋਰ ਤਰ੍ਹਾਂ ਦੀਆਂ, ਜਿਵੇਂ ਸਪਾਈਨ ਹੈ, ਸਪਾਈਨ ਦੀਆਂ ਬਿਮਾਰੀਆਂ, ਮਸਲਸ ਦੀਆਂ ਬਿਮਾਰੀਆਂ ਜਾਂ ਜਿਹੜੀਆਂ ਸੀਟੀ ਸਕੈਨ ਤੇ ਨਹੀਂ ਲੱਭੀਆਂ ਜਾ ਸਕਦੀਆਂ, ਉਹ ਲੱਭੀਆਂ ਜਾਣਗੀਆਂ ਤੇ ਇਲਾਕੇ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲ ਰਹੀ ਹੈ।
ਯੂਨੀਕ ਫੈਸਿਲਿਟੀ ਹੈ ਜਿਹੜੀ ਡਾਕਟਰ ਸਾਹਿਬ ਨੇ ਇੱਥੇ ਦਿੱਤੀ ਹੈ। ਅੱਗੇ ਇੱਕ ਪੁਆਇੰਟ ਪੰਜ ਟੈਸਲਾ ਨਹੀਂ ਸੀ ਇਸ ਏਰੀਆ ਦੇ ਵਿੱਚ। ਹੁਣ ਮਰੀਜ਼ਾਂ ਨੂੰ ਜਲੰਧਰ ਨਹੀਂ ਜਾਣਾ ਪਏਗਾ, ਇੱਥੇ ਹੀ ਉਹਦਾ ਡਾਇਗਨੋਸਿਸ ਹੋ ਕੇ ਤੇ ਟ੍ਰੀਟਮੈਂਟ ਹੋਏਗਾ।
ਜਿਹੜੀ ਇਹ ਮਸ਼ੀਨ ਇੱਥੇ ਲਾ ਰਹੇ ਆ, ਮੈਨੂੰ ਲੱਗਦਾ ਕਿ ਜਲੰਧਰ ਦੇ ਵੀ ਸਾਰੇ ਸੈਂਟਰਾਂ 'ਚ ਏਡੀ ਵੱਡੀ ਮਸ਼ੀਨ ਨਹੀਂ ਹੈਗੀ। ਇਹਦਾ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਲਾਭ ਹੋਵੇਗਾ।
ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਐਡੀ ਵੱਡੀ ਮਸ਼ੀਨ ਇੱਥੇ ਲਗਾ ਕੇ ਨਕੋਦਰ ਵਾਲਿਆਂ ਨੂੰ ਇੱਕ ਦੇਣ ਦਿੱਤੀ ਹੈ। ਜਿਹੜੇ ਸਭ ਲੋਕ ਜਲੰਧਰ ਜਾਂਦੇ ਸੀਗੇ, ਉਹ ਸਾਰੇ ਇੱਥੇ ਰੁਕਣਗੇ।
ਤੁਹਾਡੇ ਰਾਹੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਵੀ ਇਹਨਾਂ ਨੇ ਪਹਿਲਾ ਮਸ਼ੀਨ ਜਿਹੜੀ ਹੈ ਜ- ਨਕੋਦਰ ਵਿੱਚ ਉਹਨਾਂ ਨੇ ਇੰਸਟਾਲ ਕੀਤੀ ਹੈ, ਜੋ ਕਿ ਜਲੰਧਰ ਵਿੱਚ ਅਵੇਲੇਬਲ ਹੈ ਔਰ ਨਕੋਦਰ ਦੇ ਆਸ-ਪਾਸ ਜੋ ਵੀ ਏਰੀਆ, ਲੋਹੀਆਂ, ਸ਼ਾਹਕੋਟ, ਜੋ ਵੀ ਆਸ-ਪਾਸ ਸਾਰੇ ਸਾਰੇ ਲੋਕਾਂ ਲਈ ਉਹ ਫਾਇਦੇਮੰਦ ਹੋ- ਹੋਏਗਾ।
ਇਸ ਚੀਜ਼ ਦੀ ਬੇਹੱਦ ਖੁਸ਼ੀ ਹੈ ਕਿ ਉਹਨਾਂ ਨੇ ਇੱਥੇ ਇੰਨਾ ਵੱਡਾ ਇੱਕ ਕੰਮ ਸ਼ੁਰੂ ਕੀਤਾ ਹੈਗਾ ਔਰ ਮੇਰੀ ਤਰਫੋਂ ਉਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ ਨੇ, ਐਵੇਂ ਹੀ ਵਧਣ ਫੁੱਲਣ। ਔਰ ਜਿਵੇਂ ਕਿ ਪਹਿਲੇ ਉਹਨਾਂ ਨੇ ਦੱਸਿਆ ਹੈਗਾ ਕਿ ਡਾਕਟਰ ਸਾਹਿਬ ਦੀ ਨੇਚਰ ਬਹੁਤ ਅੱਛੀ ਹੈ।
ਡਾਕਟਰ ਸੋਹਲ ਕਾਫੀ ਸਮੇਂ ਤੋਂ ਨਕੋਦਰ 'ਚ ਆਪਣੀ ਸੇਵਾ ਦੇ ਰਹੇ ਹੈ ਐਂਡ ਬੜਾ ਵਧੀਆ ਕੰਮ ਕਰ ਰਹੇ ਹੈਗੇ ਆ ਜੀ। ਅੱਛੀਆਂ ਰਿਪੋਰਟਿੰਗਸ ਹੈ ਇਹਨਾਂ ਦੀਆਂ।
वन पॉइंट फाइव टेस्ला अभी नकोदर में आई है, इट्स अभी कहीं और नहीं है एंड हमें ये भी कहते हुए बहुत प्राउड हो रहा है and yes, it's the first in Nakodar and we hope we can serve you well.
इतना क्रेडिट नहीं है बनता, पापा की मेहनत है इतने सालों से, from the past eighteen years it's it's all his hard work. जो भी आज वो जिस जगह वो पहुंचे, it's only him and his family supporting him.
Nakodar and ਨਾਲ ਦੇ ਜਿਹੜੇ ਵੀ ਬਾਸ਼ਿੰਦੇ ਆ, ਉਹਨਾਂ ਦੇ ਵਾਸਤੇ ਆਪਣੀ ਜਿਹੜੀ ਸੁਵਿਧਾਵਾਂ ਹੈ, ਉਹ ਵਧਾਈ ਹੈ। ਹੁਣ ਇੱਕ ਪੁਆਇੰਟ ਪੰਜ ਟੈਸਲਾ ਐਮ ਆਰ I ਜਿਹੜਾ ਹੈ, ਇਹ ਨਕੋਦਰ ਔਰ ਉਹਦੇ ਨੇੜੇ ਤੇੜੇ ਏਰੀਆ ਤੇ ਹੈ ਨਹੀਂ, ਤਾਂ ਹੁਣ ਪੇਸ਼ੈਂਟ ਨੂੰ ਜਲੰਧਰ ਜਾਣ ਦੀ ਜ਼ਰੂਰਤ ਨਹੀਂ ਹੈ।
ਨਕੋਦਰ ਦੇ ਖੁਸ਼ੀ ਸਕੈਨਿੰਗ ਸੈਂਟਰ ਮਾਲੜੀ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅੱਜ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਜਿਵੇਂ ਕਿ ਲੋਕਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਲੁਧਿਆਣੇ ਜਲੰਧਰ ਜਾਣ ਦੀ ਲੋੜ ਨਹੀਂ। ਇੱਥੇ ਐਮ ਆਰ I machine ਜਿਹੜੀ ਆ, ਉਹ ਉਪਲਬਧ ਹੋ ਗਈ ਆ। ਐਮ ਆਰ I machine ਦਾ ਅੱਜ ਸ਼ੁਭ ਆਰੰਭ ਕੀਤਾ ਆ। ਆਓ ਤੁਹਾਨੂੰ ਵੀ ਦਿਖਾਉਂਦੇ ਆ, ਅੰਦਰ ਲੈ ਚੱਲਦੇ ਆ ਔਰ ਦਿਖਾਉਂਦੇ ਆ ਤਸਵੀਰਾਂ ਔਰ ਗੱਲਬਾਤ ਕਰਾਉਂਦੇ ਆ ਡਾਕਟਰ ਸਾਹਿਬਾਨ ਦੇ ਨਾਲ।
ਰਿਬਨ ਕਟਿੰਗ ਦੀ ਰਸਮ ਅਦਾ ਕਰਾਂਗੇ। ਉਸ ਤੋਂ ਬਾਅਦ।
Highly highly obliged कि आप सब लोगों ने यहाँ पर आए। Within आपको डेडिकेटेडली करते करते आप एम आर आई यहाँ पर सारी फैसिलिटी अवेलेबल है। इसका फास्ट स्कैन, स्कैन करके हम उसका पता लगा सकते हैं कि उसको कौन सी
ਖੁਸ਼ੀ ਸਕੈਨਿੰਗ ਸੈਂਟਰ ਮਾਲੜੀ ਰੋਡ ਨਕੋਦਰ ਤੇ ਮੌਜੂਦ ਆ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲੇ ਸਰ ਸਵਾਗਤ ਹੈ ਤੁਹਾਡਾ ਜੀ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਨਮਸਕਾਰ।
ਸਰ, ਸਭ ਤੋਂ ਪਹਿਲੇ ਨਾਮ ਜਾਣਨਾ ਚਾਹਾਂਗੇ ਤੁਹਾਡਾ।
ਮੈਂ doctor Rakesh Sohal, M B B S M D radiologist, ਪਿਛਲੇ ਅਠਾਰਾਂ ਸਾਲਾਂ ਤੋਂ ਖੁਸ਼ੀ ਸਕੈਨ 'ਚ ਆਪਣੀ ਸਰਵਿਸਿਜ਼ ਦੇ ਰਿਹਾ ਹੈਗਾ।
ਅੱਜ ਸਰ ਇੱਕ ਨਵਾਂ ਉਪਰਾਲਾ ਕੀਤਾ, ਜਿਵੇਂ ਲੋਕਾਂ ਨੂੰ ਜਲੰਧਰ ਜਾਂ ਲੁਧਿਆਣੇ ਦੂਰ ਦੁਰਾਡੇ ਜਾਣਾ ਪੈਂਦਾ ਸੀ, ਅੱਜ ਕੀ ਇਹਦੇ ਚ ਉਪਰਾਲਾ ਕੀਤਾ ਜੀ?
ਹਾਂਜੀ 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 ਹਾਂਜੀ। ਇਹ ਦੇਖੋ ਜੀ, ਨਕੋਦਰ 'ਚ ਪਹਿਲੀ ਪਹਿਲੀ ਇੱਕ ਪੁਆਇੰਟ ਪੰਜ ਟੈਸਲਾ ਮਸ਼ੀਨ ਲੱਗੀ ਹੈ। ਮਸ਼ੀਨ ਤੇ ਸਾਡੇ ਕੋਲ ਪਹਿਲਾਂ ਵੀ ਸੀ ਐਮ ਆਰ I the. Magnet ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਪਰਮਾਨੈਂਟ ਹੁੰਦਾ, ਇੱਕ ਜਿਹੜਾ ਹੁੰਦਾ ਵਾ ਓਪਨ ਹੁੰਦਾ।
ਜੀ
ਜਿਹੜੇ ਪਰਮਾਨੈਂਟ ਮੈਗਨੇਟ ਹੁੰਦੇ ਉਹ ਪੁਆਇੰਟ ਪੰਜ ਤੋਂ ਵੱਧ ਨਹੀਂ ਹੁੰਦੇ ਔਰ ਜਿਹੜਾ ਦੂਸਰਾ ਮੈਗਨੇਟ ਹੁੰਦਾ ਉਹਦੇ 'ਚ ਇੱਕ ਪੁਆਇੰਟ ਪੰਜ, ਤਿੰਨ, ਸੱਤ ਤੱਕ ਹੁੰਦੇ ਹੈਗੇ ਆ।
ਜੀ
ਜਿਵੇਂ ਜਿਵੇਂ ਆਪਾਂ ਮੈਗਨੇਟ ਦੀ ਸਟਰੈਂਥ ਵਧਾਈ ਜਾਵਾਂਗੇ, ਜਿਵੇਂ ਪੁਆਇੰਟ ਤਿੰਨ, ਪੁਆਇੰਟ ਚਾਰ, ਪੁਆਇੰਟ ਪੰਜ, ਇੱਕ ਪੁਆਇੰਟ ਪੰਜ, ਹੁਣ ਇਹ ਗਿਆਰਾਂ ਗੁਣਾ ਉਸ ਤੋਂ ਵੱਡੀ ਮਸ਼ੀਨ ਹੋ ਗਈ ਹੈਗੀ ਆ।
ਜੀ ਜੀ
ਇਹਦਾ ਫਾਇਦਾ ਇਹ ਹੈਗਾ, ਇੱਕ ਤੇ ਇਹਦੇ 'ਚ ਸਕੈਨ ਟਾਈਮ ਫਾਸਟ ਹੁੰਦਾ। ਜਿਹੜੇ ਮਰੀਜ਼ ਨੂੰ ਪਹਿਲਾਂ ਪੱਚੀ ਮਿੰਟ ਸਿਰ ਦੀ ਸਕੈਨ ਲਈ ਲੇਟਣਾ ਪੈਂਦਾ ਸੀ, ਉਹ ਹੁਣ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਉਹਦੀ ਸਕੈਨ ਹੋ ਜਾਏਗੀ। ਦੂਸਰਾ, ਜਿਵੇਂ ਮਿੱਠਾ ਜ਼ਿਆਦਾ ਪਾਉਣ ਨਾਲ ਖੰਡ ਚਾਹ ਜਿਹੜੀ ਆ ਮਿੱਠੀ ਹੋ ਜਾਂਦੀ ਹੈ, ਇਸੇ ਤਰ੍ਹਾਂ ਜਦੋਂ ਵੱਧਦੀ ਜਾਏਗੀ ਤੇ ਉਹਦੀ ਜਿਹੜੀ ਆ ਕੁਆਲਿਟੀ ਦਸ ਗੁਣਾ, ਗਿਆਰਾਂ ਗੁਣਾ ਵੱਧ ਜਾਂਦੀ ਹੈਗੀ ਆ।
ਜੀ ਡਾਕਟਰ ਸਾਹਿਬ, ਇਹਦੇ ਕੀ ਕੀ ਫਾਇਦੇ ਹੋਣਗੇ ਮਰੀਜ਼ਾਂ ਨੂੰ?
ਇਹਦੇ ਫਾਇਦੇ ਇਹ ਹੈਗੇ ਆ ਕਿ ਇਹਦੇ ਵਿੱਚ ਆਪਾਂ ਜਿਵੇਂ ਕਿਸੇ ਮਰੀਜ਼ ਦੀ ਬਾਂਹ ਰੁਕ ਗਈ ਜਾਂ ਉਹਦਾ ਬਲੱਡ ਪ੍ਰੈਸ਼ਰ ਵੱਧ ਗਿਆ ਵਾ ਜਾਂ ਉਹ ਬੋਲਣ 'ਚ ਉਹਨੂੰ ਦਿੱਕਤ ਹੋ ਰਹੀ ਆ, ਉਸ ਚੀਜ਼ ਦਾ ਆਪਾਂ ਜਿਹੜਾ ਵਾ within within ten to fifteen minute ਪਤਾ ਲਗਾ ਸਕਦੇ ਹਾਂ ਕਿ ਇਹਦੀ ਨਾੜੀ ਬਲੌਕ ਹੋ ਰਹੀ ਹੈ ਜਾਂ ਇਹਦੀ ਨਾੜੀ ਫਟ ਰਹੀ ਹੈਗੀ ਆ।
ਟਾਈਮਲੀ ਜੇ ਆਪਾਂ ਕਿਸੇ ਦੀ ਡੀ- ਪਤਾ ਚਲਾ ਲਾਂਗੇ ਕਿ ਇਹਦੀ ਯਾਰ ਨਾੜੀ ਬਲੌਕ ਹੋ ਰਹੀ ਹੈ, ਤਾਂ ਉਸ ਆਪਣੀ ਲਾਈਫ ਬਚਾ ਸਕਦੇ ਆ ਔਰ ਉਹਦੀ ਮੋਰਬਿਡਿਟੀ, ਮੋਰਬਿਡਿਟੀ ਦਾ ਮਤਲਬ ਕਿ ਉਹਨੂੰ ਪਾਸਾ ਰੁਕਣ ਤੋਂ ਬਚਾ ਸਕਦੇ ਆ। ਕਈ ਵਾਰੀ ਜੇ ਆਪਾਂ ਲੇਟ ਕਰ ਦਿੰਦੇ ਹਾਂ ਤੇ ਅਗਲੇ ਬੰਦੇ ਦਾ ਪਾਸਾ ਖੜਿਆ ਰਹਿੰਦਾ, ਉਹ ਵਿਚਾਰਾ ਹਮੇਸ਼ਾ ਲੰਗੜਾ ਕੇ ਚੱਲੇਗਾ। ਇਹ ਇੱਕ ਤੋਂ ਦੋ ਘੰਟੇ ਜਿਹੜੇ ਹੁੰਦੇ ਆ, ਜਿਹ 'ਚ ਪਤਾ ਚੱਲ ਜਾਏ ਕਿ ਹਾਂ ਯਾਰ, ਇਹਦੇ ਵਿੱਚ ਇਹ ਚੀਜ਼ ਹੈਗੀ, ਜੇ ਨਾੜੀ ਬਲੌਕ ਹੋ ਰਹੀ ਹੈ, ਆਪਾਂ ਇਸ ਦੇ ਵਿੱਚ ਉਹ ਫੈਸਿਲਿਟੀ ਅਵੇਲੇਬਲ ਆ। ਆਪਾਂ ਇੱਕ ਘੰਟੇ ਦੇ ਵਿੱਚ ਵਿੱਚ ਇਸ ਦੇ ਵਿੱਚ ਫੰਕਸ਼ਨਲ ਐਮ ਆਰ I ਕਰਕੇ ਆਪਾਂ ਦੱਸ ਸਕਦੇ ਹੈਗੇ ਆ ਕਿ ਇਹਨੂੰ ਨਾੜੀ ਬਲੌਕ ਹੋ ਰਹੀ ਜੇ, ਇਹਦੀ ਫਟ ਰਹੀ ਹੈ, ਤੁਸੀਂ ਇਹਦਾ ਜਲਦੀ ਤੋਂ ਜਲਦੀ ਇਲਾਜ ਕਰਾ ਕੇ ਉਹਨੂੰ ਬਚਾਓ।
ਜਾਣੀ ਜਿਵੇਂ ਕਹਿਣ ਦਾ ਮਤਲਬ ਲੁਧਿਆਣੇ ਜਾਂ ਜਲੰਧਰ ਜਾਣਾ ਪੈਂਦਾ ਜੀ, ਇੱਥੇ ਮੌਕੇ ਤੇ ਪਤਾ ਲੱਗ ਜਾਏਗਾ ਤਾਂ ਡਾਕਟਰੀ ਸਹਾਇਤਾ ਉਪਲਬਧ ਹੋ ਜਾਏਗੀ ਨਾਲ ਦੀ।
ਹਾਂ, ਹਾਂ। ਹਾਂ ਹਾਂ ਇਹਦੇ ਨਾਲ ਕੀ ਹੈਗਾ ਕਿ ਇੱਕ ਤੇ ਜਿਹੜੀ ਸਕੈਨਿੰਗ ਦੀ ਆ ਉਹ ਵਧੇਗੀ, ਠੀਕ ਹੈ ਕਿ ਨਹੀਂ, ਕਿ ਲੋਕਾਂ ਨੂੰ ਜਾਗਰੂਕਤਾ ਮਿਲੇਗੀ ਕਿ ਹਾਂ ਯਾਰ, ਅਸੀਂ ਉੱਥੇ ਜਲੰਧਰ ਜਾਣ ਨੂੰ ਚਾਲੀ ਪੰਤਾਲੀ ਮਿੰਟ ਲੱਗ ਗਏ, ਇਹ ਤੇ ਨਕੋਦਰ ਤੋਂ ਆ, ਤੇ ਜੇ ਬੰਦੇ ਨੇ ਲੋਹੀਆਂ ਤੋਂ ਆਣਾ, ਉਹਨੂੰ ਤੇ ਹੋਰ ਵੀ ਉੱਥੋਂ ਦੂਰ ਲੱਗ ਗਿਆ ਹੈ ਨਾ।
ਜੀ। ਲੱਗ ਜਾਂਦੇ ਜੀ। ਬਿਲਕੁਲ ਜੀ।
ਤੇ ਜੇ ਅਸੀਂ ਇੱਥੋਂ ਹੀ ਕਰਕੇ ਉਸੇ ਸਮੇਂ ਆਪਾਂ ਦੱਸ ਦਈਏ ਕਿ ਹਾਂ ਕੀ ਪ੍ਰੋਬਲਮ ਹੈਗੀ ਆ, ਤੇ ਆਪਾਂ ਜਾਨ ਵੀ ਬਚਾ ਸਕਦੇ ਆ ਤੇ ਉਹਦੀ ਮੋਰਬਿਡਿਟੀ ਵੀ ਬਚਾ ਸਕਦੇ ਆ, ਮਤਲਬ ਉਹਨੂੰ ਅਪੰਗ ਹੋਣ ਤੋਂ ਵੀ ਬਚਾ ਸਕਦੇ ਹੈਗੇ।
ਤੇ
ਇਹਦੇ ਚ ਇਸ ਤੋਂ ਇਲਾਵਾ ਜਿਹੜੇ ਨੇ cardiac M R cardiac M R, ਜਿਹਦੇ ਵਿੱਚ ਆਪਾਂ ਦਿਲ ਦੀ ਪਤਾ ਲਗਾ ਸਕਦੇ ਹਾਂ ਕਿ ਦਿਲ ਦੇ ਪੱਠੇ ਕੰਮ ਕਰਦੇ ਪਏ ਨੇ, ਇਹਨੂੰ ਹਾਰਟ ਅਟੈਕ ਪਹਿਲਾਂ ਹੋਇਆ ਜਾਂ ਹੁਣ ਹੋ ਰਿਹਾ ਹੈਗਾ, ਉਹ ਵੀ ਇਹਦੇ ਵਿੱਚ ਅਸੀਂ ਪਤਾ ਲਗਾ ਸਕਦੇ ਹਾਂ। ਪੂਰੀ ਬਾਡੀ ਦੀ ਜਿਹੜੀ ਸਕੈਨ ਆ, ਹੋਲ ਬਾਡੀ ਐਮ ਆਰ I, ਉਹ ਪੈਂਤੀ ਤੋਂ ਪੰਤਾਲੀ ਮਿੰਟ ਦੇ ਵਿੱਚ ਹੋ ਸਕਦੀ ਹੈ। ਜਿਹੜੀ ਆਪਾਂ ਪਹਿਲਾਂ ਕਰਦੇ ਸੀ, ਉਹਨੂੰ ਆਪਾਂ ਨੂੰ ਕਈ ਵਾਰੀ ਕਰਨ ਨੂੰ ਦੋ ਘੰਟੇ, ਤਿੰਨ ਘੰਟੇ ਲੱਗ ਜਾਂਦੇ ਸੀ। ਉਹ ਪੰਤਾਲੀ ਮਿੰਟ ਦੇ ਵਿੱਚ, ਤੁਸੀਂ ਦੇਖਿਆ ਹੋਵੇਗਾ ਵੱਡੀ ਜਿਹੀ ਫੁੱਲ ਲੱਗੀ ਹੈ, ਇਹ ਪੂਰੀ ਦੀ ਪੂਰੀ ਜਿਹੜੀ ਹੈ ਤੀਹ- ਪੈਂਤੀ ਤੋਂ ਪੰਤਾਲੀ ਮਿੰਟ ਦੇ ਵਿੱਚ ਅਸੀਂ ਕਰ ਸਕਦੇ ਹੈਗੇ ਆ। ਔਰ ਦੂਸਰਾ ਕੈਂਸਰ ਦੀ ਸਕਰੀਨਿੰਗ, ਉਹਨੂੰ ਓਂਕੋ ਸੂਟ ਕਹਿੰਦੇ ਨੇ। ਜਿਵੇਂ ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਕੈਂਸਰ ਦੀ, ਦਵਾਈ ਖਾ ਰਹੇ ਹੁੰਦੇ ਨੇ, ਉਹਦਾ ਪਤਾ ਲਗਾਉਣ ਵਾਸਤੇ ਕਿ ਕੈਂਸਰ ਖਤਮ ਹੋ ਗਿਆ ਜਾਂ ਕੁਝ ਹਜੇ ਨਵਾਂ ਵਿੱਚ ਬਣਿਆ ਹੈਗਾ ਜਾਂ ਬਣ ਰਿਹਾ ਵਾ, ਉਹ ਵੀ ਇਹਦੇ ਵਿੱਚ ਅਸਾਂ ਪਤਾ ਲਗਾ ਸਕਦੇ ਹੈਗੇ ਆ। ਜਲਦੀ ਤੋਂ ਜਲਦੀ ਇਹਦੇ ਵਿੱਚ ਪਤਾ ਲਾ ਸਕਦੇ। ਔਰ ਇਹਦੇ 'ਚ ਕੋਈ ਰੇਡੀਏਸ਼ਨ ਨਹੀਂ ਹੁੰਦਾ ਕੋਈ ਹਾਰਮਫੁਲ ਕਿਰਨਾਂ ਨਹੀਂ ਹੁੰਦੀਆਂ।
ਜੀ
ਆਪਣੀ ਬੋਡੀ ਜਿਹੜੀ ਆ ਪਾਣੀ ਨਾਲ ਬਣੀ ਹੋਈ ਆ, ਹਾਈਡਰੋਜਨ ਦੇ ਨਾਲ। ਇਹ ਜਿਹੜੀ ਐਮ ਆਰ I the concept ਹੈਗਾ, ਇਹ ਹਾਈਡਰੋਜਨ ਐਟਮ ਨੂੰ ਸਾਰੇ ਨੂੰ ਅਲਾਈਨ ਕਰਕੇ ਇਮੇਜ ਬਣਾਉਂਦੀ ਆ। ਇਹ ਸੇਫ ਹੈਗਾ, ਪੂਰੀ ਤਰ੍ਹਾਂ ਸੇਫ।
ਸਰ, ਇਹਦੀ ਲੋਕੇਸ਼ਨ ਤੁਹਾਡੇ ਸਾਰਿਆਂ ਨੂੰ ਪਤਾ ਹੈ ਤਕਰੀਬਨ, ਫਿਰ ਵੀ ਤੁਹਾਡੇ
ਲੋਕੇਸ਼ਨ ਤੇ ਤੁਹਾਨੂੰ ਪਤਾ ਹੀ ਹੈ। ਇਹ ਮਾਲੜੀ ਗੇਟ ਜਿਹੜਾ ਹੈਗਾ ਵਾ, ਮਾਲੜੀ ਗੇਟ ਦੇ ਸਾਹਮਣੇ ਬਿਲਕੁਲ ਸ਼ਾਹਕੋਟ ਰੋਡ ਤੇ ਖੁਸ਼ੀ ਸਕੈਨਿੰਗ ਸੈਂਟਰ ਪਿਛਲੇ ਅਠਾਰਾਂ ਸਾਲਾਂ ਤੋਂ ਹੈ। ਇਹਦੇ ਵਿੱਚ ਹੋਰ ਵੀ C T scan whole body, ਸੋਲਾਂ slice C T, colour Doppler, echocardiography. ਹੁਣ ਤੇ ਸਾਡੇ ਕੋਲ ਡਾਕਟਰ ਭਰਤ, ਜਿਹੜੇ ਦਿਮਾਗ ਤੇ ਰੀੜ੍ਹ ਦੀ ਹੱਡੀ ਦੇ ਸਪੈਸ਼ਲਿਸਟ ਨੇ, ਉਹ ਵੀ ਬੁੱਧਵਾਰ ਆਉਂਦੇ ਨੇ। ਈਕੋ ਵਾਸਤੇ ਡਾਕਟਰ ਤਰੁਣ ਅਗਰਵਾਲ ਨੇ, ਜਿਹੜੇ ਦਿਲ ਦੀ ਸਕੈਨ ਕਰਦੇ ਨੇ। ਸਾਡੇ ਕੋਲ ਆਲਮੋਸਟ ਬਹੁਤ ਸਾਰੀ ਫੈਸਿਲਿਟੀਆਂ ਨੇ, ਇੱਕ ਟੀਮ ਵਰਕ ਦੀ ਤਰ੍ਹਾਂ ਅਸੀਂ ਕੰਮ ਕਰਦੇ ਹੈਗੇ।
ਸਰ, ਫੋਨ ਨੰਬਰ ਜੇ ਆਪਣਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਉਹ ਵੀ ਜ਼ਿਆਦਾ ਵਧੀਆ ਹੋਵੇਗਾ।
ਮੇਰਾ ਵੈਸੇ ਤਾਂ ਫੋਨ ਨੰਬਰ ਸਾਰੀ ਸਾਈਟ ਤੇ ਹੈਗਾ, ਪਰ ਫਿਰ ਵੀ ਅਠਾਨਵੇਂ ਇੱਕ ਸੌ ਅਠਵੰਜਾ ਚੌਵੀ ਚੌਂਤੀ ਇੱਕ।
ਜੀ। ਜੀ, ਇੱਕ ਮੈਂ ਜਾਂਦੇ ਜਾਂਦੇ ਹੋਰ ਜ਼ੋਰ ਤੁਹਾਡੇ ਚਿਹਰੇ ਤੇ ਮੁਸਕਰਾਹਟ ਦੇਖ ਰਿਹਾ ਵਾਂ। ਇਹ ਖੁਸ਼ੀ ਸਕੈਨਿੰਗ ਸੈਂਟਰ, ਇਹ ਖੁਸ਼ੀ ਕਿਹਨਾਂ ਦਾ ਨਾਮ ਆ ਜੀ?
ਇਹ ਖੁਸ਼ੀ ਮੇਰੀ ਬੇਟੀ ਹੈਗੀ ਹੈ।
ਜੀ।
ਇਹ ਖੁਸ਼ੀ ਮੇਰੀ ਬੇਟੀ ਹੈ, ਉਹਨੇ ਹੀ welcome speech ਦਿੱਤੀ ਸੀ।
ਜੀ।
ਦੂਸਰੀ ਵੀ ਮੇਰੀ ਬੇਟੀ ਹੈ। ਮੈਂ ਆਪਣੀ ਬੇਟੀ ਕੋ ਹੀ ਇਸ ਚੀਜ਼ ਦਾ ਇਨੋਗ੍ਰੇਸ਼ਨ ਕਰਾਇਆ। ਇੱਕ ਮੈਸੇਜ ਦੇਣਾ ਚਾਹੁੰਦਾ ਸਮਾਜ ਨੂੰ ਕਿ ਯਾਰ, ਧੀਆਂ ਨੂੰ ਘੱਟ ਨਾ ਸਮਝੋ। ਅਸੀਂ ਧੀਆਂ ਦੇ ਕਰਕੇ ਕਹਿੰਦੇ ਕਿ ਯਾਰ ਆਹ ਕਰ ਲਓ, ਨਹੀਂ।
ਮੈਂ ਅੱਜ ਜੋ ਵੀ ਹਾਂ, ਆਪਣੀ ਧੀਆਂ ਕਰਕੇ ਹੈਗਾ ਔਰ ਮੈਂ ਹਮੇਸ਼ਾ ਲੜਕੀਆਂ ਦੀ ਰਿਸਪੈਕਟ ਕਰਦਾ। ਧੀ ਬਚਾਓ, ਸਮਾਜ ਬਚਾਓ, ਇਹੀ ਨਾਰਾ ਮੇਰਾ, ਇਹੀ ਨਾਰਾ ਵਾ, ਧੀ ਬਚਾਓ, ਸਮਾਜ ਬਚਾਓ। ਕੁੜੀਆਂ ਹੀ ਮਾਂ-ਬਾਪ ਦਾ ਖਿਆਲ ਰੱਖਦੀਆਂ ਨੇ। ਮੁੰਡੇ ਵਿਚਾਰੇ ਚਲੇ ਜਾਂਦੇ ਨੇ ਪੰਜ ਪੰਜ ਸੱਤ ਸੱਤ ਸਾਲ ਬਾਹਰ ਪੈਸਾ ਕਮਾਉਣ, ਪਰ ਧੀਆਂ ਹੀ ਮਾਂ-ਬਾਪ ਦਾ ਖਿਆਲ ਰੱਖਦੀਆਂ ਨੇ। ਧੀਆਂ ਨੂੰ ਘੱਟ ਨਾ ਸਮਝੋ, ਧੀਆਂ ਦੀ ਇੱਜ਼ਤ ਕਰੋ, ਉਹ ਤੁਹਾਨੂੰ ਰਿਸਪੈਕਟ ਦੇਣਗੇ।
ਬਿਲਕੁਲ ਜੀ, ਜਿਵੇਂ ਤੁਸੀਂ ਦੱਸਿਆ ਦੋ ਧੀਆਂ ਵਾ, ਉਹ ਦੋਵੇਂ ਤੁਹਾਡਾ ਨਾਂ ਰੋਸ਼ਨ ਕਰ ਰਹੀਆਂ ਅੱਜ ਕੱਲ।
ਹਾਂ, ਹਾਂਜੀ।
ਇੱਕ ਧੀ ਹੋਰ ਨੇ ਵੀ ਨਾਂ ਰੋਸ਼ਨ ਕੀਤਾ ਇੰਟਰਨੈਸ਼ਨਲ ਤੌਰ ਤੇ, ਨਕੋਦਰ ਦੇ ਵਿੱਚ ਪਦਕ ਲੈ ਕੇ ਆਏ ਆ।
ਹਾਂਜੀ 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 ਮੈਨੂੰ ਮੈਂ ਉਹਦੇ ਬਾਰੇ ਪੜ੍ਹਿਆ ਸੀ, ਵਰੋਨਿਕਾ ਸ਼ਾਇਦ, ਵਰੋਨਿਕਾ, ਹਾਂ।
ਜੀ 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 ਬਿਲਕੁਲ ਬਿਲਕੁਲ ਜੀ।
ਮੈਨੂੰ ਬਹੁਤ ਵਧੀਆ ਲੱਗਾ। ਮੈਂ ਮਤਲਬ ਖੁਸ਼ੀ ਹੈ ਕਿ ਹਾਂ ਯਾਰ, ਸਾਡੇ ਨਕੋਦਰ ਦੇ ਵਿੱਚ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੋ ਰਹੀਆਂ ਨੇ, ਲੋਕ ਜਾਗਰੂਕ ਹੋ ਰਹੇ ਨੇ, ਇਹ ਬਹੁਤ ਅੱਛੀ ਗੱਲ ਹੈ। ਮੈਂ ਵਰੋਨਿਕਾ ਨੂੰ ਵੀ ਵਧਾਈ ਦੇਣਾ ਚਾਹੂੰਗਾ। ਮੈਨੂੰ ਬਹੁਤ ਅੱਛਾ ਲੱਗਾ ਸੀ, ਮੈਂ ਫੇਸਬੁੱਕ ਤੇ ਦੇਖਿਆ, ਮੈਂ ਵਾਕਈ ਬੜਾ ਖੁਸ਼ ਹੋਇਆ ਕਿ ਹਾਂ ਯਾਰ, ਇਹ ਕੁੜੀ ਨੂੰ ਕੁਛ ਕੀਤਾ ਹੈਗਾ ਯਾਰ, ਇਹਦਾ ਸਲੂਟ ਬਣਦਾ ਹੈਗਾ।
ਤਾਂ ਤੁਹਾਡੀ ਕੁੜੀ ਦਾ ਵੀ, ਬ- ਬੇਟੀ ਦਾ ਵੀ ਸਲੂਟ ਹੈ ਜੀ।
Thank you.
ਬਹੁਤ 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 ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ।
ਹਾਂਜੀ, thank you very much Dhingra ਸਾਹਿਬ।
ਅੱਜ ਖੁਸ਼ੀ ਸਕੈਨਿੰਗ ਸੈਂਟਰ ਤੇ ਪਹੁੰਚੇ ਹੋ, ਅੱਜ ਇੱਕ ਹੋਰ ਉਪਰਾਲਾ ਇਹਨਾਂ ਨੇ ਵਧੀਆ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਦੇਖੋ ਜੀ, ਇਹ ਛੋਟਾ ਜਿਹਾ ਸ਼ਹਿਰ ਹੈ, ਛੋਟੇ ਜਿਹੇ ਸ਼ਹਿਰ ਦੇ ਵਿੱਚ ਇਹੋ ਜਿਹੀ ਇਨਵੈਸਟੀਗੇਸ਼ਨ ਕਰਾਉਣੀ ਬੜੀ ਔਖੀ ਹੁੰਦੀ ਹੈ।
ਜੀ
ਡਾਕਟਰ ਸਾਹਿਬ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ, ਇਨਵੈਸਟਮੈਂਟ ਕੀਤੀ ਹੈ ਔਰ ਮੈਨੂੰ ਉਮੀਦ ਹੈ ਕਿ ਲੋਕੀ ਜਿਹੜਾ ਇਹਦਾ ਪੂਰਾ ਫਾਇਦਾ ਉਠਾਉਣਗੇ, ਕਿਉਂਕਿ ਇਹਦੀ ਜਿਹੜੀ ਐਮ ਆਰ ਆਈ ਔਰ ਸੀ ਟੀ ਸਕੈਨ ਦੇ ਵਿੱਚ ਫਰਕ ਹੁੰਦਾ।
ਜੀ
ਐਮ ਆਰ ਆਈ ਤੁਹਾਨੂੰ ਡਿਟੇਲ ਦੇ ਦਿੰਦੀ ਆ, ਜੇ ਤੁਹਾਨੂੰ ਕੋਈ ਬਿਮਾਰੀ ਸੀ ਟੀ ਸਕੈਨ 'ਚ ਨਹੀਂ ਪਕੜੀ ਜਾਂਦੀ ਤਾਂ ਉਹ ਐਮ ਆਰ ਆਈ ਦੇ ਵਿੱਚ ਪਕੜੀ ਜਾਂਦੀ ਹੈ। ਸੋ ਇਹਦੇ ਐਡਵਾਂਟੇਜ ਸੀ ਟੀ ਸਕੈਨ ਨਾਲੋਂ ਜ਼ਿਆਦਾ ਨੇ। ਸੋ ਇਹੀ ਹੈ ਕਿ ਇਹਨੂੰ ਇਹ ਪ੍ਰਮੋਟ ਕਰ ਰਹੇ ਆ, ਅੱਛੀ ਗੱਲ ਆ। ਤੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਉਪਰਾਲਾ ਬਹੁਤ ਅੱਛਾ, ਲੋਕਾਂ ਨੂੰ ਇਹਦੀ ਬੜੀ ਅੱਛੀ ਸਹੂਲਤ ਮਿਲੇਗੀ, ਅੱਛਾ ਡਾਇਗਨੋਸਿਸ ਹੋਏਗਾ, ਅੱਛੀ ਟਰੀਟਮੈਂਟ ਮਿਲੇਗੀ।
ਸਰ, ਲੋਕਾਂ ਨੂੰ ਜਿਵੇਂ ਕਿ ਪਹਿਲੇ ਮਰੀਜ਼ਾਂ ਨੂੰ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਜਿਹੜੀ ਹੈ ਨਕੋਦਰ ਦੇ ਵਿੱਚ ਹੀ ਸੇਵਾ ਉਪਲਬਧ ਹੋ ਗਈ ਹੈ।
ਹਾਂ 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 ਬਿਲਕੁਲ ਬਿਲਕੁਲ ਸਹੀ ਗੱਲ ਆ। ਤੇ ਦੇਖੋ ਜੀ, ਤੁਸੀਂ ਇੱਕ ਪੇਸ਼ੈਂਟ ਨੂੰ, ਅਗਰ ਤੁਹਾਡਾ ਪੇਸ਼ੈਂਟ ਬਿਮਾਰ ਹੈ ਜ਼ਿਆਦਾ, ਉਹਨੂੰ ਤੁਸੀਂ ਪਹਿਲਾਂ ਤਾਂ ਐਂਬੂਲੈਂਸ ਕਰੋਗੇ, ਐਂਬੂਲੈਂਸ ਕਰਕੇ ਉਹਨੂੰ ਇਨਕਨਵੀਨੀਅੰਸ ਕਰੋਗੇ, ਜਲੰਧਰ ਲੈ ਕੇ ਜਾਓਗੇ ਜਾਂ ਲੁਧਿਆਣੇ ਲੈ ਕੇ ਜਾਓਗੇ, ਫਿਰ ਉੱਥੇ ਐਮ ਆਰ ਆਈ ਕਰਾਓਗੇ, ਐਮ ਆਰ ਆਈ ਕਰਾ ਕੇ ਫਿਰ ਤੁਸੀਂ ਵਾਪਸ ਲਿਆਓਗੇ, ਉਹ ਟਾਈਮ ਹੀ ਬਹੁਤ ਵੇਸਟ ਹੋ ਜਾਂਦਾ।
ਜੀ ਜੀ
ਇਹਦੇ ਵਿੱਚ ਇਹਨਾਂ ਨੂੰ ਤੁਹਾਡੇ ਘਰ ਦੇ ਵਿੱਚ ਹੀ ਇਨਵੈਸਟੀਗੇਸ਼ਨ ਹੈ, ਉਹ ਨਾਲ ਹੀ ਨਾਲ ਤੁਹਾਨੂੰ ਜਿਹੜਾ ਇੱਥੇ ਟਰੀਟਮੈਂਟ ਮਿਲ ਜਾਣੀ ਹੈ ਇਨਵੈਸਟੀਗੇਸ਼ਨ ਕਰਾਉਣ ਦੇ ਨਾਲ ਕਿਸੇ ਵੀ ਹਸਪੀਟਲ 'ਚ ਤਾਂ ਟਰੀਟ।
ਤੁਹਾਡੇ ਕਹਿਣ ਦਾ ਮਤਲਬ ਹੈ ਕੁਝ ਜਾਨਾਂ ਬਚ ਸਕਦੀਆਂ ਇੱਦਾਂ।
ਬਿਲਕੁਲ, ਕਿਉਂ ਨਹੀਂ, ਇੱਕ ਐਮਰਜੈਂਸੀ ਦੇ ਵਿੱਚ ਜਾਨਾਂ ਜ਼ਰੂਰ ਬਚ ਸਕਦੀਆਂ। ਜਿੰਨੀ ਜਲਦੀ ਇਨਵੈਸਟੀਗੇਸ਼ਨ ਹੁੰਦੀ ਹੈ, ਉਨੀ ਜਲਦੀ ਟਰੀਟਮੈਂਟ ਮਿਲ ਜਾਏਗੀ।
ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਤੇ।
ਸੋ thank you ਜੀ, thank you.
Sir, ਅੱਜ ਪਹੁੰਚੇ ਹੋ ਖੁਸ਼ੀ ਸਕੈਨਿੰਗ ਸੈਂਟਰ, ਐਮ ਆਰ ਆਈ ਅੱਜ ਸ਼ੁਭਾਰੰਭ ਕੀਤਾ ਇਹਨਾਂ ਨੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਹਾਂਜੀ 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 ਬਹੁਤ ਵਧੀਆ ਲੱਗ ਰਿਹਾ ਲੋਕਾਂ ਵਾਸਤੇ, ਅ, ਕਾਫੀ ਜ਼ਿਆਦਾ ਚੰਗੀ ਸੁਵਿਧਾ ਹੋ ਗਈ ਹੈ। ਇੱਕ ਇੱਕ ਪੁਆਇੰਟ ਪੰਜ ਟੈਸਲਾ ਦੀ ਮਸ਼ੀਨ ਹੈ, ਤਾਂ ਕਾਫੀ ਸੋਫਿਸਟੀਕੇਟਡ ਹੁੰਦੀ ਹੈ, ਰਿਪੋਰਟ ਬਹੁਤ ਅੱਛੀ ਆਉਂਦੀ ਹੈ। ਬੜੀ ਖੁਸ਼ੀ ਵਾਲੀ ਗੱਲ ਹੈ।
ਸਰ ਜਿਵੇਂ ਸਰ ਜਿਵੇਂ ਜਲ- ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਇਹਦੇ ਨਾਲ ਟਾਈਮ ਦੀ ਬਚਤ ਹੋਏਗੀ
ਟਾਈਮ ਦੀ ਬਚਤ ਹੁੰਦੀ ਹੈ, ਲੋਕਲ ਹੈ, ਰਿਪੋਰਟ ਜਲਦੀ ਆ ਜਾਏਗੀ, ਟਰੀਟਮੈਂਟ ਜਲਦੀ ਸ਼ੁਰੂ ਹੋ ਸਕਦਾ ਹੈ।
ਜੀ।
ਫੈਸਿਲਿਟੀ ਹੋਰ ਕਿਸੇ ਕੋਲ ਹੈ ਵੀ ਨਹੀਂ।
ਜੀ ਬਹੁਤ ਸਰ ਏਕਤਾ ਲਹਿਰ
ਹਾਂਜੀ।
ਨਮਸਕਾਰ ਜੀ।
ਨਿਊਜ਼ ਤੇ। ਸਰ ਸਰ ਅੱਜ ਖੁਸ਼ੀ ਸਕੈਨਿੰਗ ਸੈਂਟਰ 'ਚ ਪਹੁੰਚੀ ਏਕਤਾ ਲਹਿਰ ਦੀ ਟੀਮ, ਅੱਜ ਇੱਕ ਹੋਰ ਉਪਰਾਲਾ ਕੀਤਾ ਇਹਨਾਂ ਨੇ, ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਨਮਸਕਾਰ ਜੀ। ਬਹੁਤ ਅੱਛਾ ਲੱਗ ਰਿਹਾ ਜੀ।
Nakodar ਵਾਲੇ ਸ਼ਹਿਰ ਵਰਗੇ ਸ਼ਹਿਰ ਵਿੱਚ, ਜਿੱਥੇ ਕਿ ਇਹਨਾਂ ਨੇ ਇੱਕ ਪੁਆਇੰਟ ਪੰਜ ਟੈਸਲਾ ਦੀ ਜਿਹੜੀ ਮਸ਼ੀਨ ਲਗਾਈ ਹੈ, ਇਹ ਬਹੁਤ ਹਾਈ ਐਂਡ ਮਸ਼ੀਨ ਹੈ। ਇਹਦੇ 'ਚ ਦਿਮਾਗ, ਹਾਰਟ, ਸਪਾਈਨ, ਸਰੀਰ ਦੇ ਹਰ ਅੰਗ ਦੀ ਜਿਹੜੀ ਜਿਹੜੀ ਆਪਣੀ ਇਨਵੈਸਟੀਗੇਸ਼ਨ ਹੈ, ਬਹੁਤ ਹਾਈ ਐਂਡ ਦੇ ਨਾਲ ਕੀਤੀ ਜਾ ਸਕਦੀ ਹੈ। ਹੁਣ ਮਰੀਜ਼ਾਂ ਨੂੰ ਬਿਲਕੁਲ ਵੀ ਜਲੰਧਰ ਵਗੈਰਾ ਜਾਂ ਕਿਤੇ ਹੋਰ ਵੱਡੇ ਸੈਂਟਰ ਜਾਣ ਦੀ ਲੋੜ ਨਹੀਂ ਹੈ। ਸਾਰੀ ਇਨਵੈਸਟੀਗੇਸ਼ਨ ਉਹ ਜਲੰਧਰ ਅਤੇ ਨਕੋਦਰ ਦੇ ਵਿੱਚ ਹੀ ਹੋ ਜਾਣਗੀਆਂ, ਖੁਸ਼ੀ ਸੈਂਟਰ ਦੇ ਵਿੱਚ ਹੀ।
ਸਰ, ਤੁਹਾਨੂੰ ਲੱਗਦਾ ਵੀ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ, ਹੁਣ ਨਹੀਂ ਜਾਣਾ ਪਵੇਗਾ?
ਬਿਲਕੁਲ ਨਹੀਂ ਜਾਣਾ ਪਏਗਾ। ਇਹ ਮਸ਼ੀਨ ਬਹੁਤ ਅੱਛੀ ਲਗਾਈ ਹੈ ਸਰ ਨੇ ਉਹਦੀ, ਤੇ ਸਾਰੀਆਂ ਇਨਵੈਸਟੀਗੇਸ਼ਨ ਹੁਣ ਇੱਥੇ ਹੀ ਹੋ ਜਾਣਗੀਆਂ ਹੁਣ ਨਕੋਦਰ ਦੇ ਵਿੱਚ ਹੀ।
ਸਰ, ਸ਼ੁਭ ਨਾਮ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਭਾਰਤ ਗੁਪਤਾ ਜੀ, ਮੈਂ ਨਿਊਰੋਸਰਜਨ ਹਾਂ। ਮੈਂ ਵੀ ਖੁਸ਼ੀ ਸਕੈਨ ਸੈਂਟਰ ਦੇ ਵਿੱਚ ਹਰ ਬੁੱਧਵਾਰ ਢਾਈ ਤੋਂ ਚਾਰ ਵਜੇ ਤੱਕ ਓਪੀਡੀ ਕਰਦਾ ਹਾਂ। ਦਿਮਾਗ ਅਤੇ ਰੀੜ੍ਹ ਦੀ ਹੱਡੀ ਜਿਹੜੀ ਕੋਈ ਵੀ ਪ੍ਰੋਬਲਮ ਹੈ, ਉਹ ਸਾਰੀਆਂ ਇੱਥੇ ਦੇਖੀਆਂ ਜਾਂਦੀਆਂ ਨੇ।
ਸਰ, ਸ਼ੁਭ ਨਾਮ ਤੁਹਾਡਾ ਜੀ?
ਡਾਕਟਰ ਮੁਕੇਸ਼ ਗੁਪਤਾ।
ਅਹ ਸਰ, ਅੱਜ ਇੱਕ ਹੋਰ ਨਵੀਂ ਮੱਲ ਮਾਰੀ ਆ ਇਹਨਾਂ ਨੇ ਖੁਸ਼ੀ ਸਕੈਨਿੰਗ ਸੈਂਟਰ ਤੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਬਾਰੇ ਬਹੁਤ ਹੀ ਅੱਛਾ ਹੈ। ਅਠਾਰਾਂ ਸਾਲ ਹੋ ਗਏ ਆ ਸਕੈਨਿੰਗ ਸੈਂਟਰ ਨੂੰ। ਇਹ ਡਾਕਟਰ ਸਾਹਿਬ ਨੇ ਨਾ ਦੋ ਹਜ਼ਾਰ ਸੱਤ ਚ ਖੋਲ੍ਹਿਆ ਸੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਬਹੁਤ ਤਰੱਕੀ ਕੀਤੀ ਹੈ। ਇਹ ਜਿਹੜਾ ਏਰੀਆ ਹੈ, ਇਹ ਇੱਥੇ ਪਹਿਲਾ ਸਕੈਨ ਸੈਂਟਰ ਲੱਗਿਆ ਸੀ ਰੇਡੀਓਲੋਜਿਸਟ ਵੱਲੋਂ।
ਜੀ। ਜੀ।
ਪਹਿਲਾਂ ਵੀ ਸੀਗੇ, ਪਰ ਇਹਨਾਂ ਨੇ ਉਸ ਦੇ ਵਿੱਚ ਬੜੀਆਂ ਚੀਜ਼ਾਂ ਐਡ ਕੀਤੀਆਂ, ultrasound, C T scan, O P G, X digital X-ray. ਇਹ ਇੱਕ ਨਵੀਂ ਚੀਜ਼ ਹੈ, ਇੱਕ ਪੁਆਇੰਟ ਪੰਜ ਟੈਸਲਾ ਐਮ ਆਰ I ਹੈ।
ਜੀ।
ਇਹ ਮੈਗਨੇਟ ਦੇ ਨਾਲ ਚੱਲਦੀ ਹੈ ਤੇ ਇਹਦੇ ਨਾਲ ਬਿਮਾਰੀਆਂ ਹੋਰ ਤਰ੍ਹਾਂ ਦੀਆਂ, ਜਿਵੇਂ ਸਪਾਈਨ ਹੈ, ਸਪਾਈਨ ਦੀਆਂ ਬਿਮਾਰੀਆਂ, ਮਸਲਸ ਦੀਆਂ ਬਿਮਾਰੀਆਂ ਜਾਂ ਜਿਹੜੀਆਂ ਸੀਟੀ ਸਕੈਨ ਤੇ ਨਹੀਂ ਲੱਭੀਆਂ ਜਾ ਸਕਦੀਆਂ, ਉਹ ਲੱਭੀਆਂ ਜਾਣਗੀਆਂ ਤੇ ਇਲਾਕੇ ਦੇ ਜਿਹੜੇ ਲੋਕ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲ ਰਹੀ ਹੈ।
ਨਕੋਦਰ ਏਰੀਆ 'ਚ ਕਿੰਨਾ ਕੁ ਫਾਇਦਾ ਹੋਏਗਾ ਜੀ ਇਹਦਾ?
ਬਹੁਤ ਜ਼ਿਆਦਾ, ਜੇ ਉਹਨਾਂ ਨੂੰ ਜਲੰਧਰ ਜਾਣਾ ਪੈਂਦਾ ਸੀ, ਇਹ ਤਾਂ ਹੁਣ ਉਹਨਾਂ ਦੇ ਘਰ ਦੇ ਕੋਲ ਡੋਰ ਸਟੈਪ ਤੇ ਆ ਗਈ ਫੈਸਿਲਿਟੀ ਤੇ ਡਾਕਟਰ ਸਾਹਿਬ ਵੀ ਮਾਹਰ ਹੈਗੇ।
ਜੀ। ਜੀ, thank you sir. ਕੀ ਨਾਮ ਸਰ ਤੁਹਾਡਾ?
ਹਾਂ, ਮੇਰਾ ਨਾਮ ਡਾਕਟਰ ਅਮਰਜੀਤ ਸਿੰਘ ਚੀਮਾ ਜੀ।
ਚੀਮਾ ਜੀ, ਕਿਹੜੀ ਜਗ੍ਹਾ ਤੋਂ ਜੀ?
ਮੈਂ ਮਹਿਤਪੁਰ ਤੋਂ, ਚੀਮਾ ਹਸਪਤਾਲ ਮਹਿਤਪੁਰ।
ਚੀਮਾ ਹਸਪਤਾਲ।
ਹਾਂਜੀ।
ਸਰ, ਅੱਜ ਕਿਸ ਤਰ੍ਹਾਂ ਲੱਗ ਰਿਹਾ ਖੁਸ਼ੀ ਸਕੈਨਿੰਗ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ। ਯੂਨੀਕ ਫੈਸਿਲਿਟੀ ਆ ਜਿਹੜੀ ਡਾਕਟਰ ਸਾਹਿਬ ਨੇ ਇੱਥੇ ਦਿੱਤੀ ਹੈ। ਅੱਗੇ ਇੱਕ ਪੁਆਇੰਟ ਪੰਜ ਟੈਸਲਾ ਨਹੀਂ ਸੀ ਇਸ ਏਰੀਆ ਦੇ ਵਿੱਚ। ਹੁਣ ਮਰੀਜ਼ਾਂ ਨੂੰ ਜਲੰਧਰ ਨਹੀਂ ਜਾਣਾ ਪਏਗਾ, ਇੱਥੇ ਹੀ ਉਹਦਾ ਡਾਇਗਨੋਸਿਸ ਹੋ ਕੇ ਤੇ ਟ੍ਰੀਟਮੈਂਟ ਹੋਏਗਾ।
ਕੀ ਕਹਿਣਾ ਚਾਹੋਗੇ ਤੁਸੀਂ ਇਲਾਕਾ ਵਾਸੀਆਂ ਨੂੰ?
ਆਹ ਇਲਾਕਾ ਨਿਵਾਸੀਆਂ ਨੂੰ ਇਹੀ ਹੈ ਕਿ ਇਸ ਸੈਂਟਰ 'ਚ ਆਉਣ ਐਮ ਆਰ ਆਈ ਵਾਸਤੇ ਤੇ ਟੈਸਟ, ਹਾਂ, ਵੱਧ ਤੋਂ ਵੱਧ, ਹਾਂ, ਫਾਇਦਾ ਉਠਾਓ।
ਜੀ। ਵੱਧ ਤੋਂ ਵੱਧ ਪਹਿਲੇ ਤੁਹਾਡਾ ਸਵਾਗਤ ਹੈ ਸਰ।
Thank you Dhingra ਸਾਹਿਬ। ਮੈਂ ਅੱਜ ਡਾਕਟਰ ਸੋਹਲ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹੈ ਕਿ ਇਹਨਾਂ ਨੇ ਉਸ ਸਮੇਂ ਤੇ ਜਦੋਂ ਨਕੋਦਰ ਨੂੰ ਬਹੁਤ ਵੱਡੀ ਲੋੜ ਸੀ ਔਰ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਵੱਡਾ ਵੈਕਿਊਮ ਸੀ, ਜਿੱਥੇ ਇਹ ਬਹੁਤ ਵੱਡੇ ਵੱਡੇ ਮੱਲ ਮਾਰ ਸਕਦੇ ਸੀ, ਪਰ ਇਹਨਾਂ ਨੇ ਜਿਹੜਾ ਇਹ ਕਸਬਾ ਚੁਣਿਆ ਔਰ ਪਿਛਲੇ ਅਠਾਰਾਂ ਸਾਲਾਂ ਤੋਂ ਇੱਥੇ ਸੇਵਾ ਕੀਤੀ। ਮੈਂ ਇਹ ਸਮਝਦਾ ਹਾਂ ਕਿ ਇਹਦੇ ਇਹਨਾਂ ਦੇ ਆਉਣ ਦੇ ਨਾਲ ਨਕੋਦਰ ਦੇ ਵਿੱਚ, ਕਿਉਂਕਿ ਡਾਇਗਨੋਸਿਸ ਜਿਹੜਾ ਟਰੀਟਮੈਂਟ ਔਰ ਡਾਇਗਨੋਸਿਸ ਦੇ ਬੇਸ ਤੇ ਹੁੰਦਾ, ਇੱਕ ਰੈਵੋਲਿਊਸ਼ਨ ਆਇਆ ਔਰ ਉਹਦੇ ਬਾਅਦ ਬਹੁਤ ਸਾਰੇ ਹਸ- ਹਸਪਤਾਲ ਔਰ ਬਹੁਤ ਸਾਰੇ ਡਾਕਟਰਾਂ ਨੇ ਇੱਥੇ ਇਹਨਾਂ ਦੀ ਡਾਇਗਨੋਸਿਸ ਦੀ ਫੈਸਿਲਿਟੀ ਕਰਕੇ ਬਹੁਤ ਕੰਮ ਵਧੀਆ ਕੀਤਾ। ਔਰ ਮੈਨੂੰ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜੀ ਇਹ ਮਸ਼ੀਨ ਇੱਥੇ ਲਾ ਰਹੇ ਹੈ, ਮੈਨੂੰ ਲੱਗਦਾ ਹੈ ਕਿ ਜਲੰਧਰ ਦੇ ਵੀ ਸਾਰੇ ਸੈਂਟਰਾਂ 'ਚ ਏਡੀ ਵੱਡੀ ਮਸ਼ੀਨ ਨਹੀਂ ਹੈਗੀ। ਇਹਦਾ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਲਾਭ ਹੋਵੇਗਾ ਔਰ ਜਿਹੜੀ ਇਹਦੀ ਕਾਸਟ ਹੈ, ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਜੇਬ ਚੋਂ ਹੀ ਪਿਆ ਕਰਨੀ ਹੈ, ਕਿਉਂਕਿ ਇਹ ਸੇਵਾ ਵਾਲਾ ਹੀ ਕੰਮ ਬਣਨਾ ਹੈ, ਕਿਉਂਕਿ ਮੈਂ ਵੀ ਇਸ ਕਿੱਤੇ ਦੇ ਨਾਲ ਸਰ।
ਬਿਲਕੁਲ ਜੀ, ਨਕੋਦਰ ਦੇ ਵਿੱਚ ਥੋੜੀ ਜਿਹੀ ਹੈਬਿਟ ਬਣ ਚੁੱਕੀ ਹੈ ਜਦੋਂ ਕੋਈ ਹੈਬਿਟ ਨਹੀਂ ਸਰ, ਸਿਫਾਰਸ਼ ਵੀ ਕੋਈ ਨਾ ਕੋਈ ਕਰ।
ਨਹੀਂ, ਗੱਲ ਹੈਬਿਟ ਦੀ ਗੱਲ ਹੈਬਿਟ ਨਹੀਂ, ਨਹੀਂ, ਗੱਲ ਸਿਫਾਰਿਸ਼ ਦੀ ਵੀ ਨਹੀਂ ਹੈਗੀ।
ਹਾਂ
ਮਸਲਾ ਕੀ ਹੈ ਕਿ ਇਹ ਪੰਜ ਸਾਲਾਂ ਨੂੰ ਜਿਹੜਾ ਦੋ ਚਾਰ ਕਰੋੜ ਰੁਪਏ ਮਿੱਟੀ ਹੋ ਜਾਣਾ, ਉਹਨੇ ਚੋਂ ਬਣਨੇ ਨਹੀਂ।
ਸਰ, ਕਰੋੜ ਮਿੱਟੀ ਨਹੀਂ ਮਿੱਟੀ ਨਹੀਂ ਹੋਣ ਦਿੰਦੇ ਸਰ। ਵੀਡੀਓ ਸ਼ੇਅਰ ਹੋ ਗਈ ਹੈ ਸਰ, ਉਹਨਾਂ ਨੂੰ ਕੁਝ ਲੈਸ ਦੇਵੋਗੇ ਸਰ?
ਨਹੀਂ ਨਹੀਂ, ਕੋਈ ਗੱਲ ਨਹੀਂ। ਦੇਖੋ ਜੀ, ਜਿਸ ਦੇ ਨਾਮ ਤੇ ਹੈਗਾ ਨਾ ਖੁਸ਼ੀ, ਉਹਨੇ ਕਦੀ ਮੈਨੂੰ ਗਮ ਆਣ ਹੀ ਨਹੀਂ ਦੇਣਾ, ਠੀਕ ਹੈ ਨਾ?
ਜੀ ਜੀ
ਜੇ ਮੈਂ ਅਠਾਰਾਂ ਸਾਲਾਂ ਤੋਂ ਇੱਥੇ ਹੈਗਾ ਨਾ, ਤੇ ਜੇ ਇੰਨੀ ਵੱਡੀ ਵੱਡੀਆਂ ਚੀਜ਼ਾਂ ਲਗਾ ਰਿਹਾ ਹੈਗਾ, ਤੇ ਬਸ ਇਹ ਸੇਵਾ ਹੀ ਹੈ। ਤੁਸੀਂ ਆਪਣਾ ਕੰਮ ਕਰਦੇ ਜਾਓ, ਪੈਸਾ ਤੁਹਾਡੇ ਪਿੱਛੇ ਆਪੇ ਆ ਜਾਣਾ। ਤੁਹਾਨੂੰ ਲੋੜ ਹੀ ਨਹੀਂ ਕਿਸੇ ਕੋਲ ਪੈਸਾ ਮੰਗਣ ਦੀ। ਸਿਰਫ ਆਪਣੀ ਕੰਮ ਕਰਦੇ ਰਹੋ ਇਮਾਨਦਾਰੀ ਨਾਲ, ਬਸ ਇਹੀ ਮੈਸੇਜ ਆ।
ਹੁਣ ਜਵਾਬ ਦਿਓ ਜੀ ਇਹਦਾ।
ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਪੈਸਾ ਉਹ ਲਾ ਰਹੇ ਨੇ, ਉਹ ਸੇਵਾ ਭਾਵਨਾ ਨਾਲ ਹੀ ਲਾ ਰਹੇ ਆ, ਇਹ ਕਮਾਈ ਦੀ ਭਾਵਨਾ ਨਹੀਂ।
ਇਹਨਾਂ ਦੀ ਬੇਟੀ ਦਾ ਨਾਮ ਹੀ ਖੁਸ਼ੀ ਆ ਜੀ, ਉਹ ਖੁਸ਼ੀ ਖੁਸ਼ੀ ਬਖੇਰ ਰਹੇ ਆ ਹਰੇਕ ਜਗ੍ਹਾ ਜੀ।
ਹਾਂ, ਉਹਦੇ ਕਰਕੇ। ਚਲੋ, thank you ਜੀ।
ਅ, ਸ਼ੁਕਰੀਆ ਜੀ। ਗੱਲਬਾਤ ਹੋਰ ਕਰ ਲੈਣੇ। ਸਰ, ਕੀ ਨਾਂ ਤੁਹਾਡਾ ਜੀ?
ਕੇ ਕੇ ਗੁੰਬਰ ਹੈ ਜੀ ਮੇਰਾ ਨਾਮ।
ਗੁੱਬਰ ਸਾਹਿਬ, ਅੱਜ ਖੁਸ਼ੀ ਸਕੈਨਿੰਗ ਸੈਂਟਰ ਤੇ ਪਹੁੰਚੇ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਹੀ ਵਧੀਆ ਲੱਗ ਰਿਹਾ। ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਐਡੀ ਵੱਡੀ ਮਸ਼ੀਨ ਇੱਥੇ ਲਗਾ ਕੇ ਨਕੋਦਰ ਵਾਲਿਆਂ ਨੂੰ ਇੱਕ ਦੇਣ ਦਿੱਤੀ ਹੈ। ਜਿਹੜੇ ਸਭ ਲੋਕ ਜਲੰਧਰ ਜਾਂਦੇ ਸੀਗੇ, ਉਹ ਸਾਰੇ ਇੱਥੇ ਰੁਕਣਗੇ ਤੇ ਸਭ ਨੂੰ ਸਹੂਲਤ ਵੀ ਹੈ ਔਰ ਸਭ ਨੂੰ ਡਾਕਟਰ ਸਾਹਿਬ ਜਿਹੜਾ ਬੜੇ ਅੱਛੇ ਤਰੀਕੇ ਨਾਲ ਚੈੱਕ ਵੀ ਕਰਦੇ ਆ ਤੇ ਰਿਜ਼ਲਟ ਵੀ ਬੜੇ ਵਧੀਆ ਆਉਣਗੇ। ਮੈਂ ਡਾਕਟਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਜੀ।
ਪਹਿਲੇ ਆਪਣਾ ਨਾਮ ਦੱਸਿਓ
ਮੈਂ ਡਾਕਟਰ ਲਾਲ ਬਹਾਦਰ ਦਮਾਥੀਆ, ਅ, ਮੈਂ ਹਾਰਟੀਕਲਚਰ ਡਿਪਾਰਟਮੈਂਟ ਤੋਂ as a deputy director recently retire ਹੋਇਆ ਤੇ ਡਾਕਟਰ ਸੋਹਲ ਹੋਣਾਂ ਨਾਲ ਸਾਡੇ ਕੋਈ ਆਲਮੋਸਟ ਆਲਮੋਸਟ ਦਸ ਇਅਰਸ ਦੇ ਨਾਲ ਰਿਲੇਸ਼ਨਸ ਨੇ।
ਜੀ।
ਤੇ ਅ, ਜਿਸ ਤਰ੍ਹਾਂ ਡਾਕਟਰ ਸੋਹਲ ਬਹੁਤ ਸਾਰੇ ਉਹਨਾਂ ਨੂੰ ਜਾਣਦੇ ਹੋਣਗੇ, ਉਹਨਾਂ ਦੀ ਨੇਚਰ ਐਜ਼ ਅ ਡਾਕਟਰ ਤੇ ਉਹ ਬਹੁਤ ਵਧੀਆ ਡਾਕਟਰ ਹੈ ਹੀ ਹੈ, ਪਰ ਡਾਕਟਰ ਦੇ ਨਾਲ ਨਾਲ ਤੁਹਾਡੀ ਜਿਹੜੀ ਨੇਚਰ ਹੈ ਉਹ ਬਹੁਤ ਮਾਇਨੇ ਰੱਖਦੀ ਆ। ਅਸੀਂ ਬਹੁਤ ਸਾਰੇ ਡਾਕਟਰਸ ਕੋਲ ਜਾਂਦੇ ਹੋਣ, ਤੁਸੀਂ ਜਾਂਦੇ ਹੋਗੇ ਜਾਂ ਬਹੁਤ ਸਾਰੇ ਦੇਖਦੇ ਹੋਣਗੇ, ਨੈਚੁਰਲੀ ਕੋਈ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ ਤੇ ਜਦੋਂ ਡਾਕਟਰ ਮੁਸਕਰਾ ਕੇ ਗੱਲ ਕਰਦਾ ਸਭ ਤੋਂ ਜ਼ਿਆਦਾ ਤੇ ਤੁਹਾਡੀ ਅੱਧੀ ਬਿਮਾਰੀ ਉਦੋਂ ਹੀ ਖਤਮ ਹੋ ਜਾਂਦੀ ਹੈ।
ਬਿਲਕੁਲ, ਅੱਧੀ ਅੱਧੀ ਬਿਮਾਰੀ ਖਤਮ ਹੋ ਜਾਂਦੀ ਹੈ।
ਔਰ ਕਈ ਵਾਰ ਆਪਾਂ ਕਹਿੰਦੇ ਉਹ ਡਾਕਟਰ ਕੋਲ ਗਿਆ ਸੀ ਯਾਰ, ਉਹਨੇ ਪਤਾ ਨਹੀਂ ਦੇਖਿਆ ਨਹੀਂ ਚੰਗੀ ਤਰ੍ਹਾਂ।
ਨਹੀਂ ਦੇਖਿਆ
ਤੇ ਆਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਅੱਜ ਕੱਲ੍ਹ ਦੇ ਪਾਰਟਿਕੂਲਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਟੈਨਸ਼ਨਸ, ਸਾਡਾ ਸਿਸਟਮ ਜਿਹੜਾ ਤੁਸੀਂ ਬਹੁਤ ਚੇਂਜ ਹੋ ਗਿਆ ਪੁਰਾਣੇ ਸਮਿਆਂ ਤੋਂ। ਨੈਚੁਰਲੀ ਸਾਡੇ ਜਿਹੜੇ ਅਮ, ਕਹਿੰਦੇ ਨਾ ਦ- ਦਿਮਾਗ ਦੇ ਬਹੁਤ ਬਰਡਨ ਨੇ, ਹਰ ਤਰ੍ਹਾਂ ਦੇ ਬਰਡਨ ਨੇ, ਤੇ ਉਹ ਬਰਡਨਸ ਬਿਮਾਰੀਆਂ ਤੇ ਹੈ ਹੀ ਹੈ, ਔਰ ਨਵੀਂ ਨਵੀਂ ਬਿਮਾਰੀਆਂ ਆ ਰਹੀਆਂ। ਔਰ ਜਦੋਂ ਪਹਿਲੇ ਸਾਡੇ ਤੇ ਦਿਮਾਗ ਤੇ ਇੰਨੇ ਬਰਡਨ ਹੋਏ, ਡਾਕਟਰ ਕੋਲ ਜਾਈਏ, ਅਗਰ ਡਾਕਟਰ ਵੀ ਕੋਈ ਸੜਿਆ ਹੋਇਆ ਬੈਠਾ ਹੋਏ, ਨੋ ਡਾਊਟ ਉਹ ਡਾਕਟਰ ਚੰਗਾ ਹੋਏਗਾ, ਪਰ ਜਦੋਂ ਤੁਹਾਡੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰੇਗਾ ਤਾਂ ਤੁਹਾਡੀ ਜਿਹੜੀ ਬਿਮਾਰੀ ਨਾ ਉਹ ਨਹੀਂ। ਜਦੋਂ ਡਾਕਟਰ ਮੁਸਕਰਾ ਕੇ ਕਹੂਗਾ ਨਹੀਂ ਨਹੀਂ ਤੁਹਾਨੂੰ ਤਾਂ ਕੁਝ ਨਹੀਂ ਹੈਗਾ, ਤੇ ਤੁਹਾਡਾ ਤੁਸੀਂ ਠੀਕ ਹੋ ਜਾਣਾ ਅੱਧੇ ਤੁਸੀਂ ਵੈਸੇ।
ਜੀ ਜੀ ਬਿਲਕੁਲ।
ਉਹ ਡਾਕਟਰ ਸੋਹਲ ਹੈ ਜਿਹੜਾ ਮੈਂ ਦੱਸਣਾ ਚਾਹੁੰਦਾ। ਤੇ ਇਹਨਾਂ ਨੂੰ ਮਤਲਬ ਅਸੀਂ ਹੁਣ ਤੁਹਾਡੇ ਰਾਹੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਵੀ ਇਹਨਾਂ ਨੇ ਪਹਿਲਾ ਮਸ਼ੀਨ ਜਿਹੜੀ ਹੈ ਜ- ਨਕੋਦਰ ਵਿੱਚ ਉਹਨਾਂ ਨੇ ਇੰਸਟਾਲ ਕੀਤੀ ਹੈ, ਜੋ ਕਿ ਜਲੰਧਰ ਵਿੱਚ ਅਵੇਲੇਬਲ ਹੈ ਔਰ ਨਕੋਦਰ ਦੇ ਆਸ-ਪਾਸ ਜੋ ਵੀ ਏਰੀਆ, ਲੋਹੀਆਂ, ਸ਼ਾਹਕੋਟ, ਜੋ ਵੀ ਆਸ-ਪਾਸ ਸਾਰੇ ਸਾਰੇ ਲੋਕਾਂ ਲਈ ਉਹ ਫਾਇਦੇਮੰਦ ਹੋ ਹੋਏਗਾ। ਤੇ ਮੈਂ ਤਾਂ ਡਾਕਟਰ ਸੋਹਲ ਹੋਣਾਂ ਨੂੰ ਹੋਰ ਇਸ ਤਰ੍ਹਾਂ ਹੀ ਤਰੱਕੀ ਕਰਦੇ ਰਹਿਣ ਔਰ ਲੋਕਾਂ ਦੀ ਸੇਵਾ ਕਰਦੇ ਰਹਿਣ। Thank you.
ਬਹੁਤ ਬਹੁਤ ਸ਼ੁਕਰੀਆ ਜੀ।
ਮੈਡਮ, ਕੀ ਨਾਮ ਤੁਹਾਡਾ?
ਨਮਸਕਾਰ ਜੀ, ਮੇਰਾ ਨਾਮ ਰਮਨ ਨਵਾਤੀਆ ਹੈਗੀ, ਮੈਂ ਡਿਪਟੀ ਕਮਿਸ਼ਨਰ ਇਨਕਮ ਟੈਕਸ ਹਾਂ। ਅੱਜ ਡਾਕਟਰ ਸਾਹਿਬ ਨੇ ਮੈਨੂੰ ਇੱਥੇ ਬੁਲਾਇਆ, ਮੈਨੂੰ ਬੇਹੱਦ ਖੁਸ਼ੀ ਹੋਈ ਔਰ ਮੈਨੂੰ ਇੱਕ ਚੀਜ਼ ਦੀ ਬੇਹੱਦ ਖੁਸ਼ੀ ਹੈ ਕਿ ਨਕੋਦਰ ਇੱਕ ਬਹੁਤ ਛੋਟਾ ਜਿਹਾ ਪਲੇਸ ਹੈ ਜਿੱਥੇ ਬਹੁਤ ਘੱਟ ਫੈਸਿਲਿਟੀਜ਼ ਅਵੇਲੇਬਲ ਨੇ। ਜਿਵੇਂ ਡਾਕਟਰ ਸਾਹਿਬ ਨੇ ਖੁਦ ਵੀ ਦੱਸਿਆ ਕਿ ਐਮ ਆਰ I the facility ਇੱਥੇ ਹੈ ਹੀ ਨਹੀਂ, ਜਦੋਂ ਕਿ ਇੱਥੇ ਆਸ-ਪਾਸ ਲੋਕਾਂ ਨੂੰ ਜ਼ਰੂਰਤ ਹੈ ਔਰ ਅਗਰ ਕੋਈ ਅਚਾਨਕ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਹੈ ਤੇ ਉਹਨੂੰ ਦੌੜ ਕੇ ਜਾਂ ਨਕੋਦਰ ਜਾਣਾ ਪਏਗਾ, ਸੌਰੀ, ਜਲੰਧਰ ਜਾਣਾ ਪਏਗਾ ਜਾਂ ਲੁਧਿਆਣਾ ਜਾਣਾ ਪਏਗਾ, ਜੋ ਕਿ ਇੱਕ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਕਈ ਵਾਰੀ ਐਨੀ ਦੂਰ ਆਉਣ ਜਾਣ 'ਚ ਹੀ ਬੰਦੇ ਦੀ ਜਾਨ ਤੇ ਬਣ ਜਾਂਦੀ ਹੈਗੀ। ਤੇ ਇਸ ਚੀਜ਼ ਦੀ ਬੇਹੱਦ ਖੁਸ਼ੀ ਹੈ ਕਿ ਉਹਨਾਂ ਨੇ ਇੱਥੇ ਇੰਨਾ ਵੱਡਾ ਇੱਕ ਕੰਮ ਸ਼ੁਰੂ ਕੀਤਾ ਹੈਗਾ ਔਰ ਮੇਰੀ ਤਰਫੋਂ ਉਹਨਾਂ ਨੂੰ ਬਹੁਤ ਸ਼ੁਭਕਾਮਨਾਵਾਂ ਨੇ, ਐਵੇਂ ਹੀ ਵਧਣ ਫੁੱਲਣ। ਔਰ ਜਿਵੇਂ ਕਿ ਪਹਿਲੇ ਉਹਨਾਂ ਨੇ ਦੱਸਿਆ ਹੈਗਾ ਕਿ ਡਾਕਟਰ ਸਾਹਿਬ ਦੀ ਨੇਚਰ ਬਹੁਤ ਅੱਛੀ ਹੈ ਔਰ ਉਹਦੇ 'ਚ ਕੋਈ ਡਾਊਟ ਨਹੀਂ ਹੈਗਾ, ਡਾਕਟਰ ਸਾਹਿਬ ਦੀ ਵਾਕਈ ਨੇਚਰ ਬਹੁਤ ਅੱਛੀ ਹੈ ਔਰ ਸਾਡੇ ਮਤਲਬ ਸਾਡੀ ਤਰਫੋਂ ਪੂਰੀਆਂ ਸ਼ੁਭਕਾਮਨਾਵਾਂ ਹੈਗੀਆਂ ਡਾਕਟਰ ਸਾਹਿਬ ਨੂੰ। Thank you.
ਕੀ ਨਾਮ ਤੁਹਾਡਾ ਜੀ?
ਡਾਕਟਰ ਵਿਵੇਕ ਸੇਖੜੀ ਜੀ, ਸੇਖੜੀ ਹਸਪੀਟਲ ਨਕੋਦਰ।
ਸਰ, ਕੀ ਕਹਿਣਾ ਚਾਹੋਗੇ ਅੱਜ ਖੁਸ਼ੀ ਸਕੈਨਿੰਗ ਸੈਂਟਰ ਤੇ ਪਹੁੰਚੇ?
ਇਹ ਡਾਕਟਰ ਸਾਹਿਬ ਜੀ, ਡਾਕਟਰ ਸੋਹਲ ਕਾਫੀ ਸਮੇਂ ਤੋਂ ਨਕੋਦਰ ਚ ਆਪਣੀ ਸੇਵਾ ਦੇ ਰਹੇ ਹੈ ਐਂਡ ਬੜਾ ਵਧੀਆ ਕੰਮ ਕਰ ਰਹੇ ਹੈਗੇ ਆ ਜੀ। ਅੱਛੀਆਂ ਰਿਪੋਰਟਿੰਗਸ ਹੈ ਇਹਨਾਂ ਦੀਆਂ ਤੇ ਹੁਣ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਇਹਨਾਂ ਨੇ ਇੱਕ ਇੱਕ ਪੁਆਇੰਟ ਪੰਜ ਟੈਸਲਾ ਐਮ ਆਰ I ਲਗਾਈ ਹੈ, ਜਿਹੜੀ ਆਪਣੀ ਇਸ ਏਰੀਆ ਦੀ ਇਕੱਲੀ ਐਮ ਆਰ I ਹੈ ਤੇ ਇਹਦੇ ਨਾਲ ਹੋਰ ਵੀ ਰਿਪੋਰਟਿੰਗ ਵਧੀਆ ਹੋ ਜਾਏਗੀ ਤੇ we wish him all the best.
ਖੁਸ਼ੀ ਸਕੈਨਿੰਗ ਸੈਂਟਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਖੁਸ਼ੀ ਸਕੈਨਿੰਗ ਸੈਂਟਰ ਅਠਾਰਾਂ ਸਾਲ ਤੋਂ, ਤਕਰੀਬਨ ਅਠਾਰਾਂ ਸਾਲ ਤੋਂ। ਖੁਸ਼ੀ ਕਿਹਨਾਂ ਦਾ ਨਾਂ ਆ, ਸਾਨੂੰ ਵੀ ਅੱਜ ਪਤਾ ਲੱਗਾ। ਡਾਕਟਰ ਸਾਹਿਬ ਦੀ ਬੇਟੀ ਦਾ ਨਾਮ ਖੁਸ਼ੀ ਹੈ। ਅਹ ਖੁਸ਼ੀ ਬੇਟੇ, क्या नाम है पहले अपना?
Hello. हाँ जी। मैं खुशी सोहल, डॉटर ऑफ राकेश सोहल, एंड मुझे बहुत प्राउड हो रहा है आज यहाँ पे खड़े होके।
जी।
It's a very special day, not just for me, for our whole family and each of you here for supporting us, and thank you all for being here.
M R I ਅੱਜ ਖੋਲੀ, ਅੱਜ ਇੱਕ ਨਵੀਂ ਸ਼ੁਭਾਰੰਭ ਦਿੱਤਾ ਨਕੋਦਰ ਨਿਵਾਸੀਆਂ ਨੂੰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
Um, one point five Tesla अभी नकोदर में आई है, इट्स अभी कहीं और नहीं है एंड हमें ये भी कहते हुए बहुत प्राउड हो रहा है and yes, it's the first in Nakodar and we hope we can serve you well.
ਅਸੀਂ ਗੱਲ ਕੀਤੀ ਹੈ ਜੀ ਤੁਹਾਡੇ ਪਾਪਾ ਜੀ ਨਾਲ, ਕਹਿੰਦੇ ਮੇਰੀਆਂ ਬੇਟੀਆਂ ਦੇ ਲਈ ਆ ਸਭ ਕੁਝ ਜੋ ਕਰ ਰਿਹਾ ਮੈਂ ਆਪਣੀਆਂ ਬੇਟੀਆਂ ਲਈ ਕਰ ਰਿਹਾ। ਬੇਟੀਆਂ ਅੱਜ ਕੱਲ ਬਹੁਤ ਵੱਧ ਰਹੀਆਂ, ਜਿਵੇਂ ਕੱਲ ਵੀ ਅਸੀਂ ਇੱਕ ਵੀਡੀਓ ਚਲਾਈ ਸੀ, ਇੱਕ ਬੇਟੀ ਨੇ ਨਕੋਦਰ ਦੇ ਵਿੱਚ ਤਗਮਾ ਲੈ ਕੇ ਆਂਦਾ ਇੰਟਰਨੈਸ਼ਨਲ। ਤੁਸੀਂ ਅੱਜ ਇੱਕ ਤੁਸੀਂ ਲੈ ਕੇ ਆਏ ਹੋ ਐਮ ਆਰ I, ਕਿਸ ਤਰ੍ਹਾਂ ਅੱਜ ਮਹਿਸੂਸ ਕਰ ਰਹੇ ਹੋ?
मैं सारा क्रेडिट नहीं लूँगी, ऑब्वियसली मेरे पापा है, उनके उनको क्रेडिट जाना चाहिए।
ਪਾਪਾ ਤੁਹਾਡਾ ਪਾਪਾ ਤੁਹਾਡਾ ਕ੍ਰੈਡਿਟ ਦੇ ਰਹੇ ਨੇ।
दे रहे हैं, बट मुझे अच्छा भी नहीं लगता because सारी मेहनत पापा की है। बट यस, उन्होंने कभी हमें रोका नहीं है, हमें ड्रीम्स हमारे ड्रीम्स परस्यू करने से नहीं रोका, चाहे हम उस सेम फील्ड में नहीं जा पा रहे, बट उन्होंने कभी भी प्रेशर या पुश नहीं किया। वो कहते हैं जो तुम मन से करना चाहते हो वैसे करो, तो क्योंकि जो मैं चाहता था मैं करा, that's why हम यहाँ पर है, इतना सब कुछ। तो मैं भी बस वही अपने फ्यूचर में करना चाहती हूँ, सेम।
अ, खुशी सबको खुशी देना चाहती है। ठीक है, Thank you.
यस, हाँ जी।
क्या नाम है बेटे?
मेरा नाम हेमल सोहल है, डॉटर ऑफ राकेश सोहल।
जी।
हाँ जी।
तो आपने दोनों की तारीफ हो रही है आज तो जवाब बहुत ज्यादा यहाँ पे।
नहीं, हमारा इतना क्रेडिट नहीं है बनता, पापा की मेहनत है इतने सालों से, from the past eighteen years it's it's all his hard work. जो भी आज वो जिस जगह वो पहुंचे, it's only him and his family supporting him.
तो हम सारा क्रेडिट पापा को देंगे, हमारा कुछ नहीं है।
नहीं, बेटियां भी एक किस्मत जगाती हैं ना, किस्मत लेके आती हैं बेटियां।
नहीं, हम तो सिर्फ पापा को सपोर्ट कर सकते हैं, बाकी जो स्ट्रेस और चैलेंजेस फेस करे वो तो सिर्फ पापा ने करे। So the the credit goes solely to him and only him.
बहुत बहुत शुक्रिया जी। अ, सर, क्या कहना चाहेंगे अखीर में, आप यही पूछना चाहूँगा।
मैं कुछ नहीं कहना चाहता। देखो जी,
बेटियां आपका आपको क्रेडिट दे रही हैं, आप बेटियों का, बेटियों के सिर पे ही बाप माँ बाप है।
ਦੇਖੋ ਜੀ, ਧੀਆਂ ਨੂੰ ਘੱਟ ਨਾ ਸਮਝੋ।
ਬਿਲਕੁਲ।
ਠੀਕ ਹੈ ਨੇ, ਤੇ ਜੇ ਆਪਾਂ ਕਹੀਏ ਕਿ ਯਾਰ ਬੇਟੀ ਆ, ਹੋਰ ਚਾਹੀਦਾ, ਨਹੀਂ, ਕੋਈ ਗੱਲ ਨਹੀਂ, ਤੁਸੀਂ ਉਹਨੂੰ ਮੌਕਾ ਦਿਓ, ਉਹ ਤੁਹਾਨੂੰ ਬੇਟੇ ਤੋਂ ਵੱਧ ਕਰਕੇ ਦੱਸੇਗੀ, ਠੀਕ ਹੈ ਨਾ? ਤੇ ਇਸ ਚੀਜ਼ ਨੂੰ ਤੁਸੀਂ ਧੀ ਬਚਾਓ ਸਮਾਜ ਬਚਾਓ ਦੇ ਵਾਅਦੇ ਨਾਲ ਮੈਂ ਇਹੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦੇਣਾ ਚਾਹੁੰਦਾ ਕਿ ਸਾਡੇ ਐਮ ਇੱਕ ਪੁਆਇੰਟ ਪੰਜ ਜਿਹੜਾ ਲੱਗਾ, ਉਹ ਜਲੰਧਰ 'ਚ ਜਾਣ ਦੀ ਤੁਹਾਨੂੰ ਲੋੜ ਨਹੀਂ। ਤੁਸੀਂ ਉਹੀ ਰੇਟ ਤੇ, ਉਸ ਤੋਂ ਘੱਟ ਰੇਟ ਤੇ, ਜਿਹੜਾ ਨੀਡੀ ਪਰਸਨ ਆ, ਆਪਾਂ ਜ਼ਰੂਰ ਉਹਦੀ ਹੈਲਪ ਵੀ ਕਰਾਂਗੇ। ਇਹ ਨਹੀਂ ਕਿ ਨਹੀਂ, ਜਿਸ ਬੰਦੇ ਨੂੰ ਜ਼ਰੂਰਤ ਆ ਉਹਦੀ ਹੈਲਪ ਵੀ ਕਰਾਂਗੇ ਔਰ ਜਿੰਨੀ ਸਾਡੇ ਕੋਲ ਹੋ ਸਕੇਗੀ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉਸ ਬੰਦੇ ਨੂੰ ਨਿਰਾਸ਼ ਨਾ ਕਰੀਏ ਔਰ ਜੋ ਵੀ ਆਏ ਖੁਸ਼ੀ ਹੀ ਲੈ ਕੇ ਜਾਏ।
ਬਿਲਕੁਲ ਜੀ ਸਰ, ਜਿਹੜਾ ਕੋਈ ਉੱਦਾਂ ਦਾ ਨੀਡੀ ਪਰਸਨ ਆਏਗਾ ਉਹ ਸਾਡੇ ਚੈਨਲ ਦਾ ਨਾਂ ਨਾਲ ਲੈ ਕੇ ਆਵੇਗਾ ਤੇ ਜ਼ਰੂਰ ਉਹਦੀ ਮਦਦ ਜ਼ਰੂਰ ਹੈਲਪ ਕਰਨੀ ਜੀ।
ਹਾਂ, ਨੀਡੀ ਪਰਸਨ ਆ, ਜ਼ਰੂਰ ਅਸੀਂ ਉਹਦੇ ਜ਼ਰੂਰ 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 ਕਰਾਂਗੇ, ਜ਼ਰੂਰ ਜ਼ਰੂਰ।
ਮੈਂ ਡਾਕਟਰ ਅੰਸ਼ੁਮਾਲਾ ਸੋਹਲ।
ਜੀ, ਅੱਜ ਇੱਕ ਨਵਾਂ ਉਪਰਾਲਾ ਜੀ, ਕੀ ਕਹਿਣਾ ਚਾਹੋਗੇ ਅੱਜ?
ਹਾਂਜੀ, ਅਸੀਂ ਇੱਥੇ ਨਕੋਦਰ ਐਂਡ ਨਾਲ ਦੇ ਜਿਹੜੇ ਵੀ ਬਾਸ਼ਿੰਦੇ ਆ, ਉਹਨਾਂ ਦੇ ਵਾਸਤੇ ਆਪਣੀ ਜਿਹੜੀ ਸੁਵਿਧਾਵਾਂ ਹੈ ਉਹ ਵਧਾਈ ਹੈ। ਹੁਣ ਇੱਕ ਪੁਆਇੰਟ ਪੰਜ ਟੈਸਲਾ ਐਮ ਆਰ ਆਈ ਜਿਹੜਾ ਹੈ, ਇਹ ਨਕੋਦਰ ਔਰ ਉਹਦੇ ਨੇੜੇ ਤੇੜੇ ਏਰੀਆ ਤੇ ਹੈ ਨਹੀਂ ਹੈ, ਤਾਂ ਹੁਣ ਪੇਸ਼ੈਂਟ ਨੂੰ ਜਲੰਧਰ ਜਾਣ ਦੀ ਜ਼ਰੂਰਤ ਨਹੀਂ ਹੈ ਔਰ ਇਹਦੇ ਵਾਸਤੇ best area and best solution ਹੈਗਾ ਕਿ ਤੁਸੀਂ ਇੱਥੇ ਕੰਮ ਕਰੋ ਆਪਣਾ ਔਰ ਕੰਮ ਲਓ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਖੁਸ਼ੀ ਸਕੈਨਿੰਗ ਸੈਂਟਰ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਮੈਂ ਦਿਖਾ ਦਵਾਂ ਐਮ ਆਰ ਆਈ ਮਸ਼ੀਨ ਲੈ ਕੇ ਆਇਆ ਡੇਢ ਪਿਕਸਲ ਦੀ ਜਿਹੜੀ ਐਮ ਆਰ ਆਈ ਮਸ਼ੀਨ ਆ। ਨਕੋਦਰ ਦੇ ਵਿੱਚ ਤੇ ਕੀ ਲਾਗੇ ਛਾਗੇ ਹੈ ਨਹੀਂ, ਲੋਕਾਂ ਨੂੰ ਅੱਗੇ ਜਾਨ ਬਚਾਉਣ ਦੇ ਲਈ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ। ਹੁਣ ਤੁਸੀਂ ਨਕੋਦਰ ਹੀ ਆਓ ਤੇ ਬਹੁਤ ਘੱਟ ਰੇਟਾਂ ਤੇ ਆਪਣੀ ਜਿਹੜੀ ਐਮ ਆਰ ਆਈ ਤੁਸੀਂ ਇੱਥੇ ਕਰਵਾ ਸਕਦੇ ਹੋ।